ਲੈ, ਰਿਸ਼ਤਾ ਤਾਂ ਬਹੁਤ ਵਧੀਆ ਹੈਗਾ। ਜੇ ਆ ਜੇ ਅਨਮੋਲ ਨਾ, ਮੈਂ ਗੱਲ ਕਰ ਲਾਂ ਉਹਦੇ ਨਾਲ, ਦੇਖ ਲੈ ਫਿਰ ਰਾਏ ਕਰਕੇ ਕਰਿਆ ਅੱਗੇ, ਇੱਕ ਦਿਨ ਤਾਂ ਕਰਨਾ ਹੀ ਹੈਗਾ।
ਕਿਵੇਂ ਕੱਲੀ ਬੋਲੀ ਜਾਂਦੀ ਹੈ ਬੀਬੀਏ?
ਆ ਗਿਆ ਪੁੱਤ?
ਆ ਚਾਦਰ ਚੂਦਰ ਝਾੜ ਲਿਆ ਕਰੋ, ਸਾਰਾ ਦਿਨ ਨਾ ਬਸ ਵਿਹਲੇ ਬੈਠੇ ਰਹਿੰਦੇ ਹੋ ਤੁਸੀਂ।
ਚੱਲ ਕੋਈ ਨਹੀਂ, ਜੇ ਬੰਦੇ ਹੋਣਗੇ ਫੇਰ ਹੀ ਚਾਦਰ ਤੇ ਉਹ ਕਰੂਗਾ।
ਉਹ ਚਾਦਰ ਲਿਬੜਦੇ ਹੈਗੇ ਵੀ ਝਾੜ ਵੀ ਲਿਆ ਕਰੋ, ਕਈ ਵਾਰ ਕੋਈ ਰਿਸ਼ਤੇ ਰਿਸ਼ਤੇਦਾਰ ਆ ਜਾਂਦਾ ਘਰੇ।
ਰਿਸ਼ਤੇਦਾਰ ਤਾਂ ਫਿਰ ਆਪਣੇ ਉਧਰਲੇ ਕਮਰੇ 'ਚ ਬਹਿ ਜਾਂਦੇ, ਕੋਈ ਗੱਲ ਨਹੀਂ।
ਤੂੰ ਨਾ ਗੱਲਾਂ ਤੇ ਆਉਣ ਦੇ ਮੈਨੂੰ।
ਕਹਿੰਦਾ ਤੂੰ ਨਾ ਮੈਨੂੰ ਗੱਲਾਂ ਤੇ ਆਉਣ ਦੇਈਂ।
ਕੀ ਬੋਲੀ ਜਾਂਦੀ ਸੀ ਕੱਲੀ?
ਮੈਂ ਤਾਂ ਐਂ ਬੋਲੀ ਜਾਂਦੀ ਸੀ, ਆਪਣੀ ਜੋਤੀ ਨਾਲ ਇੱਕ ਰਿਸ਼ਤਾ ਆਇਆ।
ਰਿਸ਼ਤਾ ਕੌਣ ਕਰਾਉਂਦਾ?
ਹਾਂ, ਤੇਰੀ ਚਾਚੀ ਨਹੀਂ ਹੈਗੀ ਬਲਵੀਰੋ, ਉਹ ਕਰਾਉਂਦੀ ਹੈਗੀ।
ਹਾਂ।
ਤੇ ਹਾਂ,
ਅੱਛਾ, ਉਹਨਾਂ ਨਾਲ ਤਾਂ ਆਪਣਾ ਵਾਹ ਵਾਸਤਾ ਵੀ ਵਧੀਆ, ਜੇ ਰਿਸ਼ਤਾ ਕਰਾਊਗੀ ਤਾਂ ਚੰਗਾ ਹੀ ਕਰਾਊਗੀ ਕੋਈ।
ਫਿਰ ਤਾਂ ਹੀ ਕਰਕੇ ਮੈਂ ਹਾਂ ਕਰਤੀ ਤੇ ਮੈਂ ਆਖਿਆ ਬਾਕੀ ਆਏ ਨਹੀਂ, ਹਾਂ ਨਹੀਂ ਮੈਂ ਕਰੀ ਵੀ ਚਲੋ ਮਾੜਾ ਜਿਹਾ ਕਹੇ ਤਾਂ ਮੈਂ ਕਿਹਾ ਸੀ ਵੀ ਅਨਮੋਲ ਦੇਖ ਕੇ ਆਊਗਾ, ਹੋਰ ਮੈਂ ਤਾਂ ਨੀ ਦੇਖਣ ਜਾਂਦੀ।
ਉਹ ਐਂ ਹਾਂ ਥੋੜੀ ਕਰੀਦੀ ਹੁੰਦੀ ਆ ਮਾਂ। ਹਾਂ, ਕਿਹਾ ਬਈ ਅਸੀਂ ਦੇਖਾਂ ਪਰਖਾਂਗੇ, ਜੇ ਸਾਨੂੰ ਚੰਗਾ ਲੱਗਿਆ ਤਾਂ ਅਸੀਂ ਫੇਰ ਕਰਾਂਗੇ।
ਐਂ ਤਾਂ ਮੈਂ ਕਿਹਾ ਸੀਗਾ, ਮੈਂ ਕਿਹਾ ਗਾਹਾਂ ਭਾਈ ਉਹਦੇ ਨਾਨਕਿਆਂ ਨੂੰ ਦਿਖਾਵਾਂਗੇ, ਸਾਰਿਆਂ ਨੂੰ ਦਿਖਾਵਾਂਗੇ।
ਹੂੰ।
ਵੀ ਚਲੋ ਐ ਜਵਾਬ ਨਹੀਂ ਦਿੱਤਾ ਇੱਕ ਉਹਨੂੰ ਮੈਂ।
ਹਾਂ। ਚੱਲ ਕੋਈ ਗੱਲ ਨਹੀਂ, ਕੀ ਕਰਦਾ ਮੁੰਡਾ?
ਮੁੰਡਾ ਨਾ 10 ਕਿੱਲੇ ਤਾਂ ਵਾਹਣ ਦੇ ਹੈਗੇ ਤੇ ਵਧੀਆ ਮੁੰਡਾ, ਕੱਲਾ ਕੱਲਾ।
ਅੱਛਾ।
ਕਹਿੰਦੇ ਸੱਸ ਨੂੰ ਨਨਾਣ ਵੀ ਕੱਲੀ ਪ੍ਰਧਾਨ, ਨਾ ਕੋਈ ਨਣਦ ਹੈ, ਕੁਛ ਨਹੀਂ, ਜਮਾ ਕੱਲਾ ਕੱਲਾ ਮੁੰਡਾ ਹੈਗਾ। ਤੇ ਮਾਂ ਕਹਿੰਦੇ ਐਡੀ ਨਰਮ ਆ ਉਹਦੀ ਵਿਚਾਰੀ ਇਹ, ਕਹਿੰਦੀ ਵੀ ਜਿਹੀ ਮੈਨੂੰ ਤਾਂ ਰੋਟੀ ਮਿਲ ਜਾ ਕਰੂ, ਮੈਂ ਤਾਂ ਉਹੋ ਜਿਹੀ ਖਾ ਲਿਆ ਕਰੂੰ, ਪਰ ਕੁੜੀ ਸਿਆਣੀ ਹੋਵੇ।
ਅੱਛਾ। ਚਲੋ ਤਾਂ ਵਧੀਆ ਗੱਲ ਆ, ਪਰ ਐਂ ਆ ਵੀ ਮੁੰਡਾ ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ।
ਭਾਈ ਉਹ ਤਾਂ ਕਹਿੰਦੇ ਵੀ ਸਾਰੇ ਪਤਾ ਕਰਕੇ ਦੇਖ ਲਓ, ਜ਼ਿੰਮੇਵਾਰੀ ਪੂਰੀ ਲੈਂਦੀ ਹੈਗੀ।
ਫਿਰ ਪਤਾ ਤਾਂ ਕਰਨਾ ਹੀ ਪਊ। ਬਾਕੀ ਆਪਾਂ ਜੋਤੀ ਨਾਲ ਵੀ ਇੱਕ ਵਾਰੀ ਜ਼ਰੂਰ ਗੱਲ ਕਰਕੇ ਦੇਖਾਂਗੇ, ਤੈਨੂੰ ਪਤਾ ਕੁੜੀਆਂ ਫਿਰ ਮੁੜ ਕੇ ਔਖੀਆਂ ਹੁੰਦੀਆਂ। ਉਹਨੂੰ ਪੁੱਛਾਂਗੇ ਵੀ ਭਾਈ ਜੇ ਤੇਰੇ ਚਿੱਤ 'ਚ ਕੋਈ ਗੱਲ ਹੈਗੀ ਆ ਤਾਂ ਸਾਨੂੰ ਦੱਸ ਦੇ, ਪਸੰਦ ਆ ਜਾਂ ਨਾ ਪਸੰਦ ਆ ਸਾਨੂੰ ਉਹ ਵੀ ਦੱਸ ਦੇ।
ਹਾਂ, ਇਹ ਤਾਂ ਤੇਰੀ ਗੱਲ ਸਿਆਣੀ ਹੈ, ਪੁੱਛਾਂਗੇ ਤਾਂ ਹੈਗਾ ਹੋਰ।
ਕੁੜੀਆਂ ਨੂੰ ਪੁੱਛਣਾ ਜ਼ਰੂਰੀ ਆ ਮੰਮੀ, ਬਾਅਦ 'ਚ ਮੁੜ ਕੇ ਔਖੀਆਂ ਹੁੰਦੀਆਂ ਵਿਚਾਰੀਆਂ, ਉਹਦਾ ਕੋਈ ਫਾਇਦਾ ਨਹੀਂ।
ਹਾਂ ਪੁੱਤ, ਆਪਾਂ ਬਿਨਾਂ ਪੁੱਛੇ ਥੋੜਾ ਕਰਾਂਗੇ ਤਾਂ ਹੁਣ ਆਪਣੇ।
ਹਾਂ, ਤੈਨੂੰ ਪਤਾ ਆਪਾਂ ਲਾਡਾਂ ਚਾਵਾਂ ਨਾਲ ਪਾਲੀ ਐ, ਜੇ ਉਹਨੂੰ ਕੋਈ ਦੁੱਖ ਆ ਗਿਆ ਤਾਂ ਸਾਰੀ ਉਮਰ ਦੇ ਆਪਾਂ ਰੋਗੀ ਹੋ ਜਾਂਗੇ।
ਇਹ ਤਾਂ ਹੈਗਾ, ਫਿਰ ਉਹੀ ਗੱਲ ਆ, ਜੇ ਧੀ ਦੁਖੀ ਹੋਈ ਫਿਰ ਕੀ ਕਰਾਂਗੇ ਆਪਾਂ?
ਉਹ ਕਹਿੰਦੇ ਤਾਂ ਹੁੰਦੇ ਆ, ਧੀ ਦੁਖੀ ਤਾਂ ਜੱਗ ਦੁਖੀ।
ਹਾਂ,
ਉਹ ਕਿਸੇ ਨੇ ਕਹਾਵਤ ਐਵੇਂ ਤਾਂ ਨਹੀਂ ਬਣਾਈ। ਚੱਲ ਕੋਈ ਗੱਲ ਨਹੀਂ, ਤੂੰ ਸੱਦ ਉਹਨਾਂ ਨੂੰ ਜਾਂ ਉਹਨਾਂ ਦੇ ਘਰੇ ਜਾ ਕੇ ਗੱਲ ਕਰ ਤੇ ਫਿਰ ਆਪਾਂ ਰਿਸ਼ਤੇ ਦੀ ਗੱਲ ਤੋਰ ਲੈਂਦੇ ਅੱਗੇ।
ਮੈਂ ਤੇਰੀ ਚਾਚੀ ਨੂੰ ਐ ਕਿਹਾ ਸੀ, ਮੈਂ ਕਿਹਾ ਤੂੰ ਹੀ ਆ ਜਾ ਤੇ ਗੇੜਾ ਮਾਰ ਲਈ, ਤੇ ਉਹ ਮੈਨੂੰ ਕਹਿੰਦੀ ਕੋਈ ਗੱਲ ਨਹੀਂ, ਕਹਿੰਦੀ ਮੈਂ ਫੋਨ ਕਰ ਦੂੰਗਾ। ਫੋਨ ਤੇ ਵੀ ਉਹੀ ਜਿਹੀ ਗੱਲ ਹੁੰਦੀ, ਅਮਨ ਸਾਹਮਣੇ ਬਹਿ ਕੇ ਗੱਲ ਕਰਾਂਗੇ।
ਨਾ ਨਾ ਨਾ, ਫੋਨ ਤੇ ਨਹੀਂ ਉਹੋ ਜਿਹੀ ਗੱਲ ਹੁੰਦੀ। ਉਹਨੂੰ ਕਹਿ ਵੀ ਇੱਕ ਵਾਰੀ ਤੂੰ ਗੱਲ ਕਰ ਜਾ ਸਾਡੇ ਨਾਲ, ਉਦੋਂ ਬਾਅਦ ਕਿ ਅਸੀਂ ਜਾ ਕੇ ਦੇਖ ਆਵਾਂਗੇ।
ਅਨਮੋਲ, ਮੈਂ ਤਾਂ ਪੁੱਤ ਐਂ ਕਿਹਾ ਸੀ, ਮੈਂ ਕਿਹਾ ਅਨਮੋਲ ਨੂੰ ਆ ਜਾਂਦੇ ਭਾਈ, ਉਹ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਤੇ ਬਾਕੀ ਫਿਰ ਉਹਦੇ ਮਾਮਿਆਂ ਨੂੰ ਵੀ ਸੱਦਾਂਗੇ, ਦੇਖ ਸੱਦ ਕੇ ਰਾਇ ਬੜੀ ਕਰਕੇ ਤਾਂ ਫੇਰ ਕੋਈ ਗੱਲ ਕਰਾਂਗੇ ਅਸੀਂ।
ਉਹ ਹਾਂ ਵੀ ਉਹ ਤਾਂ ਗੱਲ ਤੇਰੀ ਠੀਕ ਹੈ, ਮਾਮੇ ਵਰਗਿਆਂ ਨੂੰ ਵੀ ਦਿਖਾਉਣੀ ਪਊ ਤੇ ਤਾਏ ਚਾਚਿਆਂ ਨਾਲ ਵੀ ਰਾਏ ਕਰਕੇ ਤਾਂ ਫਿਰ ਕਰਨੀ ਪਊ ਗੱਲ।
ਲਾਹੌਰ ਪੁੱਤ, ਰਹਿਣ ਵਾਲੀ ਸਾਰਾ ਕੰਮ ਹੁੰਦਾ, ਇਕੱਲੇ ਤਾਂ ਨਹੀਂ ਕੋਈ ਵੱਡੇ ਹੁੰਦੇ।
ਉਹ ਜਦੋਂ ਆਪਾਂ ਸਾਰਿਆਂ ਨਾਲ ਵਰਤਦੇ ਹਾਂ, ਆਪਣੀ ਸਾਰਿਆਂ ਨਾਲ ਬਣਦੀ ਹੈ, ਰਾਏ ਤਾਂ ਫਿਰ ਸਾਰਿਆਂ ਦੀ ਲੈਣੀ ਪਊ ਨਾ। ਤੈਨੂੰ ਪਤਾ ਫਿਰ ਵੀ ਇੱਕ ਧੀ ਦਾ ਮਸਲਾ ਹੈ, ਧੀ ਵਿਆਹੁਣੀ ਹੈ ਤਾਂ ਸਾਰੀ ਪੁੱਛ-ਗਿੱਛ ਕਰਕੇ ਹੀ ਵਿਆਹੁਣੀ ਪੈਂਦੀ ਹੈ।
ਉਹ ਤਾਂ ਹੱਕ ਬਣਦਾ ਪੁੱਤ, ਕੱਲ ਨੂੰ ਕੋਈ ਗੱਲ ਹੋ ਜੇ, ਨਾ ਜਾਣਗੇ ਉਨੀ ਇੱਕ ਗੱਲ ਹੋ ਜੇ ਕੋਈ, ਉਹ ਆਖਣਗੇ ਸਾਨੂੰ ਕੀ ਪੁੱਛਿਆ ਸੀ ਤੁਸੀਂ?
ਤੇ ਹਾਂ, ਸਾਨੂੰ ਕਿਹੜਾ ਪੁੱਛਿਆ ਸੀ।
ਹਾਂ, ਉਹ ਤਾਂ ਕੱਲੇ ਵਿਚੋਲੇ ਮਗਰ ਲੱਗ ਗਏ।
ਜੇ ਕੋਈ ਚੱਲ ਆਪਾਂ ਇਹ ਸੋਚਦੇ ਹਾਂ ਵੀ ਚੱਲ ਗੱਲ ਹੋਵੇ ਨਾ ਕੋਈ, ਤਾਂ ਕਈ ਵਾਰ ਕੋਈ ਹੋ ਜਾਂਦੀ ਆ ਤਾਂ ਅਗਲਾ ਨਾਲ ਤਾਂ ਤੁਰੂ ਆਪਣੇ।
ਵੇ ਪੁੱਤ ਆਏਂ ਆ, ਇਹ ਨਹੀਂ ਪਤਾ ਚੱਲਦਾ ਚੱਲਦਾ ਪੈਸਾ ਕਦੋਂ ਖੋਟਾ ਹੋ ਜਾਂਦਾ। ਪਰਮਾਤਮਾ ਕਰੇ ਤਾਂ ਨਾ ਵੀ ਚੱਲ ਕਹਿਣ ਚ ਗੱਲ ਆ ਜਾਂਦੀ ਪੁੱਤ।
ਉਹੀ ਤਾਂ। ਚੱਲ ਤੂੰ ਐਂ ਕਰ, ਜੋਤੀ ਨਾਲ ਇੱਕ ਵਾਰੀ ਤੂੰ ਗੱਲ ਕਰਕੇ ਦੇਖ, ਜੇ ਕੋਈ ਗੱਲ ਹੁੰਦੀ ਆ ਤਾਂ ਮੈਂ ਆਪੇ ਜੋਤੀ ਨਾਲ ਗੱਲ ਕਰ ਲੂੰਗਾ।
ਹਾਂ, ਕੋਈ ਨੀ, ਜੋਤੀ ਨਾਲ ਮੈਂ ਗੱਲ ਕਰ ਲੈਂਦੀ।
ਤੇ ਮੁੰਡਾ ਕੋਈ ਨੌਕਰੀ ਨਾਕਰੀ ਕੀ ਕਰਦਾ?
ਪੁੱਤ ਮੈਨੂੰ ਤਾਂ ਕੇਰਾਂ ਉਹਨੇ ਐਂ ਦੱਸਤਾ ਵੀ 10 ਕਿੱਲੇ ਵਾਹਣ ਦੇ ਆ। ਗਾਹਾਂ ਫਿਰ ਮੈਂ ਹਜੇ ਆਈ ਨਾ ਬਾਹਲੇ ਬਿਰਬਾ ਪਾਇਆ, ਮੈਂ ਕਿਹਾ ਤੂੰ ਗੱਲ ਤਾਂ ਆਪ ਹੀ ਕਰੇਂਗਾ।
ਚੱਲ ਕੋਈ ਗੱਲ ਨਹੀਂ, ਉਹ ਤਾਂ ਮੈਂ ਗੱਲ ਕਰ ਲੂੰ, ਤੂੰ ਉਹਨਾਂ ਨਾਲ ਬਲਵੀਰੋ ਤਾਈ ਨਾਲ ਗੱਲ ਕਰ ਲੈ ਇੱਕ ਵਾਰੀ।
ਹਾਂ, ਕੋਈ ਨਹੀਂ, ਮੈਂ ਗੱਲ ਕਰ ਲੂੰ ਉਹਦੇ ਨਾਲ।
ਹਾਂ।
ਕੋਈ ਗੱਲ ਨਹੀਂ।
ਤੂੰ ਇੱਕ ਵਾਰੀ ਜੋਤੀ ਨਾਲ ਗੱਲ ਕਰਕੇ ਦੇਖ ਕੀ ਕਹਿੰਦੀ ਹੈ।
ਪਹਿਲਾਂ ਮੈਂ ਜੋਤੀ ਨਾਲ ਗੱਲ ਕਰਦੀ ਆ।
ਠੀਕ।
ਫਿਰ ਆਪਾਂ ਉਹਦੇ ਨਾਲ ਗੱਲ ਕਰ ਲਾਂਗੇ ਵੀ ਜੋਤੀ ਕੀ ਕਹਿੰਦੀ ਆਪਾਂ ਨੂੰ।
ਚੱਲ ਕੋਈ ਨਹੀਂ, ਤੂੰ ਜੋਤੀ ਨਾਲ ਕਰ ਗੱਲ, ਜੇ ਕੋਈ ਗੱਲ ਹੋਈ ਤਾਂ ਉਹਨੂੰ ਮੇਰੇ ਕੋਲ ਭੇਜੀਂ ਫਿਰ।
ਠੀਕ ਆ, ਕੋਈ ਗੱਲ
ਠੀਕ ਹੈ, ਕਰ ਲਾ, ਉਹ ਰਸੋਈ 'ਚ ਹੀ ਕੰਮ ਕਰੀ ਜਾਂਦੀ ਹੈ ਮੈਨੂੰ ਲੱਗਦਾ।
ਫਿਰ ਮੈਂ ਰਸੋਈ 'ਚ ਜਾਵਾਂ ਹੁਣ ਉਹਦੇ ਕੋਲੇ?
ਗੱਲ ਕਰ ਉਹਦੇ ਨਾਲ ਕੀ ਕਹਿੰਦੀ ਹੈ, ਰਸੋਈ 'ਚ ਹੀ ਵਗ ਜਾ ਬੀਬੀ।
ਹਾਂ, ਚੱਲ ਫਿਰ ਮੈਂ ਦੇਖਦੀ ਆ। ਜਾਂਦੀ ਹੈਗੀ, ਕੀ ਕਹਿੰਦੀ ਹੈਗੀ, ਪੁੱਛਦੀ ਆ।
ਹਾਂ, ਪੁੱਛ ਉਹਦੇ
ਜੋਤੀ।
ਹਾਂਜੀ ਮੰਮੀ।
ਕੀ ਕਰੀ ਜਾਂਦੀ ਸੀ?
ਆ ਕੁਛ ਨਹੀਂ, ਆ ਨਾ ਸਾਈਡ ਜਿਹੇ ਤੇ ਰੱਖਦੀ ਸੀ ਮਿਰਚਾਂ ਜਿਹੀਆਂ ਕੱਢ ਕੇ।
ਚੱਲ ਵਧੀਆ ਹੈਗਾ। ਉਧਰ ਪਹਿਲਾਂ ਬੋੜੀ ਬੋੜੀ ਚ ਕਰਦਾ ਸੀ, ਉਹ ਚਾਦਰ ਜਿਹੀ ਝਾੜ ਦਿਆ ਕਰ ਤੂੰ।
ਉਹ ਚਾਦਰ ਬਸ ਉਧਰ ਹੀ ਨਹੀਂ ਝਾੜੀ ਹੈਗੀ, ਮੈਂ ਉਧਰ ਤਾਂ ਦੂਸਰੇ ਕਮਰੇ 'ਚ ਝਾੜਤੀ ਸੀ।
ਹਾਂ, ਕਹਿੰਦਾ ਨਾ ਕਿ ਮਾਂ ਮੇਰੇ ਨਾਲ ਕੋਈ ਮੁੰਡਾ ਖੁੰਡਾ ਆ ਜਾਂਦਾ, ਕਹਿੰਦਾ ਬੁਰੀ ਲੱਗਦੀ ਹੈਗੀ।
ਲੈ ਕੇ ਮੁੰਡਾ ਖੁੰਡਾ ਦੂਜੇ ਕਮਰੇ 'ਚ ਬਹਾ ਲਾ।
ਕਿਹਾ ਸੀ ਮੈਂ ਤਾਂ, ਤੈਨੂੰ ਪਤਾ ਤਾਂ ਹੈਗਾ ਫਿਰ ਉਹਦਾ, ਅਨਮੋਲ ਦਾ। ਤੇ ਜੋਤੀ, ਨਾਲੇ ਮੈਂ ਤੈਨੂੰ ਐਂ ਪੁੱਛਦੀ ਸੀਗੀ, ਤੇਰੀ ਚਾਚੀ ਨੀ ਬਲਵੀਰੋ ਜਿਹੜੀ, ਉਹ ਆਈ ਸੀਗੀ ਤੇ ਤੇਰੇ ਰਿਸ਼ਤੇ ਬਾਰੇ ਗੱਲ ਕਰਦੇ ਸੀਗੇ।
ਮੰਮੀ, ਮੈਂ ਨਹੀਂ ਕਰਾਉਣਾ ਹੈਗਾ ਹਲੇ।
ਕਹਿੰਦੀ ਮੰਮੀ ਮੈਂ ਹੀ ਨਹੀਂ ਕਰਾਉਣਾ। ਤੂੰ ਮੇਰੀ ਗੱਲ ਸੁਣ ਲੈ ਜੋਤੀ, ਵੀ ਕੋਈ ਹੋਰ ਤਾਂ ਨਹੀਂ ਕਿਤੇ ਕੋਈ ਗੱਲਬਾਤ ਹੈਗੀ?
ਨਹੀਂ ਮੰਮੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਬਸ ਮੈਂ ਵਿਆਹ ਹੀ ਨਹੀਂ ਕਰਾਉਣਾ।
ਤੂੰ ਨਾ ਖੁੱਲ੍ਹ ਕੇ ਦੱਸ ਦੇ, ਦੇਖ ਕੱਲ੍ਹ ਨੂੰ ਕਿਤੇ ਉਹ ਗੱਲ ਨਾ ਹੋਵੇ ਸਾਡਾ ਮੂੰਹ ਕਾਲਾ ਕਰ ਦੇ ਤੂੰ।
ਨਹੀਂ ਮੰਮੀ, ਜਦੋਂ ਕੋਈ ਗੱਲ ਹੀ ਨਹੀਂ ਹੈਗੀ।
ਨਾ ਫਿਰ ਕੁਮਾਰੀ ਰਹਿ ਕੇ ਹੁਣ ਸਾਰੇ ਪਿੰਡ ਦੀ ਭੂਆ ਕਹਾਏਂਗੀ ਤੂੰ?
ਫਿਰ ਕੀ ਹੁੰਦਾ ਮੰਮੀ, ਕਹਿ ਦੇਣਗੇ।
ਕਿਉਂ ਹੁੰਦਾ ਕਿਉਂ?
ਹੁਣ ਵੀ ਤਾਂ ਕਹਿੰਦੇ ਨੇ।
ਨਾ ਬਾਈ, ਸਾਡੇ ਤਾਂ ਕੋਈ ਖਾਨਦਾਨ 'ਚ ਕੋਈ ਰਿਹਾ ਨਹੀਂ ਕੁਮਾਰਾ, ਤੂੰ ਕਿਵੇਂ ਰਹਿ ਜਾਏਂਗੀ?
ਕੋਈ ਨਾ ਮੰਮੀ, ਵੀਰੇ ਨਾਲ ਗੱਲ ਕੀਤੀ ਹੈ ਤੁਸੀਂ?
ਹਾਂ, ਉਹ ਤਾਂ ਕਹਿੰਦਾ ਜੋਤੀ ਨਾਲ ਤੂੰ ਗੱਲ ਕਰ ਲਾ, ਫਿਰ ਜੇ ਨਾ ਮੰਨੀ ਫਿਰ ਉਹ ਤਾਂ ਤੈਨੂੰ ਮਨਾਊਗਾ ਹੀ।
ਮੰਮੀ, ਕਮਾਲ ਦੀ ਗੱਲ ਆ, ਤੁਸੀਂ ਨਾ ਉਹਦੀ ਵੀਰੇ ਨੂੰ ਦੱਸ ਦਿੰਦੇ ਹੋਗੇ।
ਕਹਿੰਦੀ ਵੀਰੇ ਨੂੰ ਦੱਸ ਦੇਣੇ, ਮੇਰੀ ਗੱਲ ਸੁਣ, ਘਰੇ ਤਾਂ ਨੀ ਰੱਖੀਆਂ ਜਾਂਦੀਆਂ, ਰੂੜੀ ਦੇ ਕੂੜੇ ਨੇ ਤਾਂ ਰੂੜੀ ਤੇ ਹੀ ਜਾਣਾ ਹੈਗਾ।
ਅੱਛਾ, ਹੁਣ ਅਸੀਂ ਕੂੜੇ ਹੋ ਗਏ ਹੈਂ, ਕੂੜਾ ਰੂੜੀ ਤੇ ਹੀ ਸੁੱਟਿਆ
ਨਹੀਂ ਫਿਰ ਤੂੰ ਬਗਾਨਾ ਤਾਂ ਮੈਂ ਹੁਣ ਤੂੰ ਜਾਵੇਂਗੀ।
ਫਿਰ ਮੰਮੀ, ਮੈਨੂੰ ਆਪ ਦਾ ਸਮਝਦਾ ਕੌਣ ਆ? ਉਹ ਗਾਹਾਂ ਜਾ ਕੇ ਉਹ ਕਹਿ ਦੇਣਗੇ ਵੀ ਤੂੰ ਬਗਾਨੀ ਆ।
ਨਹੀਂ ਹੈ ਤਾਂ ਤੂੰ ਆਪਦੀ ਹੁਣ ਕੌਲਾ ਫੜ ਕੇ ਤਾਂ ਨਹੀਂ ਬਹਿ ਜਾਏਂਗੀ।
ਮੈਂ ਇੰਨਾ ਪੜ੍ਹੀ, ਵਿਆਹ ਕਰਕੇ ਥੋੜੀ ਨਾ ਪੜ੍ਹੀ ਆ ਮੈਂ ਤਾਂ ਨੌਕਰੀ ਦੇਖਣੀ ਆ ਹਜੇ ਕੋਈ।
ਵਿਆਹ ਤਾਂ ਵੀ ਤੇਰਾ ਕਰਾਂਗੇ, ਮੰਨ ਚਾਹੇ ਨਾ ਮੰਨ, ਤੇ ਜੇ ਤਾਂ ਕੋਈ ਤੈਨੂੰ ਆਪ ਨੂੰ ਪਸੰਦ ਆ ਮੁੰਡਾ ਤਾਂ ਦੱਸ ਦੇ।
ਮੰਮੀ, ਮੈਨੂੰ ਕੋਈ ਨਹੀਂ ਪਸੰਦ ਹੈਗਾ, ਮੈਂ ਤਾਂ ਸਿਰਫ ਹਜੇ ਨੌਕਰੀ ਲੱਭਣੀ ਆ, ਨੌਕਰੀ ਤੋਂ ਬਾਅਦ ਦੇਖੂੰ ਵਿਆਹ ਵੂ ਬਾਰੇ।
ਨੌਕਰੀ ਤੋਂ ਬਾਅਦ ਦੇਖੇਂਗੀ, ਹੈਂ? ਚੱਲ ਕੋਈ ਨਹੀਂ, ਮੈਂ ਤੈਨੂੰ ਮੋੜ ਨੂੰ ਕਹਿੰਦੀ ਆ, ਆਪੇ ਕਰ ਲੂਗਾ ਗੱਲ ਭਾਈ, ਮੈਂ ਤਾਂ ਤੂੰ ਰਾਹ ਨਹੀਂ ਦਿੰਦੀ ਫਿਰ ਕੋਈ।
ਵੀਰੇ ਨਾਲ ਤਾਂ ਮੈਂ ਆਪੇ ਗੱਲ ਕਰ ਲੂੰ, ਵੀਰੇ ਨੂੰ ਤਾਂ ਮੈਂ ਆਪੇ ਸਮਝਾ ਲੂੰ, ਤੁਸੀਂ ਧੱਕਾ ਕਰਦੇ ਹੋ ਬਾਹਲਾ।
ਕਹੀਂ ਧੱਕਾ ਕਰਦੇ ਆ, ਮੈਂ ਐਂ ਕਹਿੰਦੀ ਸੀ, ਮੈਂ ਆਪਦੇ ਬੈਠੀ ਬੈਠੀ ਕਰ ਦਿਆਂਦੀ। ਹੁਣ ਕੀ ਪਤਾ ਹੁੰਦਾ, ਕਹਿੰਦੇ ਇੱਕ ਪੈਰ ਚੱਕ ਲਾ, ਦੂਜੇ ਦੀ ਆਸ ਨਹੀਂ। ਨਾਲੇ ਤੈਨੂੰ ਪਤਾ ਮੇਰੀ ਬਿਮਾਰੀ ਦਾ ਤਾਂ ਐਂ ਨਹੀਂ ਪਤਾ ਮੈਂ ਕਿੱਥੇ ਡਿੱਗ ਪਾਂ ਤੁਰੀ ਜਾਂਦੀ।
ਐਂ ਥੋੜੀ ਨਾ ਡਿੱਗ ਜਾਏਗੀ ਮੰਮੀ, ਕੁਛ ਨਹੀਂ ਹੁੰਦਾ ਹੈਗਾ, ਕੋਈ ਨਾ ਮੈਂ ਆਪ ਹੀ ਵੀਰੇ ਨਾਲ ਗੱਲ ਕਰ ਲੈਂਦੀ ਹਾਂ।
ਮੈਨੂੰ ਆਏਂ ਆ, ਚੱਲ ਜਿਹੜੇ ਚਾਅ ਲਾਡ ਆ ਤੇਰੇ ਮੈਂ ਪੂਰੇ ਕਰ ਦੂੰਗੀ।
ਨਾ, ਮੈਂ ਤਾਂ ਪੂਰੇ ਕਰਾਉਣੇ ਨਹੀਂ ਹੈਗੇ।
ਕਹਿੰਦੀ ਮੈਂ ਤਾਂ ਪੂਰੇ ਕਰਾਉਣੇ ਹੀ ਨਹੀਂ ਹੈਗੇ, ਲੈ ਦੱਸ।
ਮੰਮੀ, ਮੈਂ ਹਜੇ ਵਿਆਹ ਕਰਾਉਣਾ ਹੀ ਨਹੀਂ, ਜਦੋਂ ਮੈਂ ਦੱਸੀ ਤਾਂ ਜਾਂਦੀ ਆ।
ਕਰਾਉਣਾ ਨਹੀਂਗਾ?
ਨਾ।
ਚੱਲ ਫਿਰ ਮੈਂ ਅਨਮੋਲ ਨਾਲ ਹੀ ਕਰਦੀ ਹਾਂ ਗੱਲ, ਉਹੀ ਗੱਲ ਕਰੂਗਾ ਤੇਰੇ ਨਾਲ, ਤੂੰ ਨਹੀਂ ਮੰਨਦੀ।
ਠੀਕ ਹੈ। ਧੱਕੇ ਨਾਲ ਹੀ ਵਿਆਹ ਕਰੀ ਜਾਂਦੇ ਆ। ਹਜੇ ਤਾਂ ਮੈਂ ਆਪਦੇ ਪੈਰਾਂ ਤੇ ਸਟੈਂਡ ਹੋਣਾ, ਹਜੇ ਤਾਂ ਕੋਈ ਨੌਕਰੀ ਦੇਖਣੀ ਆ, ਉਸ ਤੋਂ ਬਾਅਦ ਦੇਖਾਂਗੇ ਵਿਆਹ ਵੂਹ ਬਾਰੇ ਤਾਂ।
ਜੋਤੀ, ਗੱਲ ਸੁਣ ਮੇਰੀ। ਬਹਿ ਜਾ ਭੈਣੇ ਇੱਥੇ।
ਹਾਂਜੀ ਵੀਰੇ।
ਕੀ ਕਹਿੰਦੀ ਬੇਬੇ ਤੈਨੂੰ?
ਬੇਬੇ ਤਾਂ ਊਈਂ ਗੱਲਾਂ ਜਿਹੀਆਂ ਕਰੀ ਜਾਂਦੀ ਆ, ਕਹਿੰਦੀ ਵਿਆਹ ਕਰਨ ਵਾਲਾ।
ਉਹ ਫਿਰ ਵਧੀਆ ਹੀ ਕਹਿੰਦੀ ਆ ਬੇਬੇ, ਰਿਸ਼ਤਾ ਦੇਖੀ ਬੈਠੇ ਆ ਤੇਰਾ।
ਕਿਉਂ, ਮੈਂ ਘਰੇ ਬੈਠੀ ਚੰਗੀ ਨਹੀਂ ਲੱਗਦੀ ਤੁਹਾਨੂੰ?
ਓਏ ਹਾਂ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਜੋਤੀ ਤੂੰ? ਹੁਣ ਸਾਰੀ ਉਮਰ ਤੈਨੂੰ ਇੱਥੇ ਥੋੜੀ ਬਿਠਾਈ ਰੱਖਣਾ, ਕਿਤੇ ਨਾ ਕਿਤੇ ਵਿਆਹ ਤਾਂ ਤੇਰਾ ਕਰਨਾ ਹੀ ਹੈ।
ਫਿਰ ਵੀਰੇ ਹਜੇ ਤਾਂ ਮੈਂ ਨਾ ਨੌਕਰੀ ਦੇਖਣੀ ਆ, ਵਿਆਹ ਵਾਸਤੇ ਥੋੜੀ ਨਾ ਮੈਂ ਇੰਨੀ ਪੜ੍ਹਾਈ ਕੀਤੀ ਆ।
ਓਏ ਚੰਗਾ ਘਰ ਪਰਿਵਾਰ ਆ, 10 ਕਿੱਲੇ ਜ਼ਮੀਨ ਹੈ।
10 ਕਿੱਲੇ ਕੀ ਕਰਨੇ ਆ?
ਉਹ ਤੂੰ ਫਿਰ ਬਾਅਦ ਚ ਪੜ੍ਹੀ ਜਾਈਂ, ਜੇ ਕੋਈ ਨੌਕਰੀ ਮਿਲ ਗਈ ਤਾਂ ਨੌਕਰੀ ਕਰ ਲਈਂ। ਉਹ ਕਿਹੜਾ ਤੈਨੂੰ ਐਂ ਕਹਿੰਦੇ ਵੀ ਨੌਕਰੀ ਨਹੀਂ ਕਰਨੀ। ਬਾਕੀ ਹਜੇ ਕਿਹੜਾ ਮੈਂ ਕੋਈ ਗੱਲ ਕਰੀ ਜਾਂਦਾ, ਹਜੇ ਗੱਲ ਕਰਨ ਜਾਵਾਂਗੇ, ਦੇਖਦੇ ਆਂ ਵੀ ਕੀ ਘਰ ਪਰਿਵਾਰ ਹੈ, ਕੀ ਹਨਾ ਬੰਦੇ ਆ, ਫਿਰ ਉਸ ਹਿਸਾਬ ਨਾਲ ਹੀ ਰਿਸ਼ਤਾ ਦੇਖਾਂਗੇ ਨਾ ਆਪਾਂ।
ਕੀ ਪਤਾ ਵੀਰੇ ਕਿਵੇਂ ਦੇ ਮਿਲਣਗੇ, ਖਬਰ ਅੱਗੇ ਨਹੀਂ ਪੜ੍ਹਾਉਣ ਮੈਨੂੰ।
ਹੱਦ ਕਰੀ ਜਾਂਦੀ ਆ, ਉਹ ਤਾਂ ਆਪਾਂ ਉਹੋ ਜਿਹੀ ਅਗਲੇ ਨਾਲ ਗੱਲ ਕਰ ਲਾਂਗੇ ਜੋਤੀ।
ਨਹੀਂ ਵੀਰੇ, ਮੈਂ ਤਾਂ ਨਾ ਸਰਕਾਰੀ ਨੌਕਰੀ ਵਾਲੇ ਨਾਲ ਵਿਆਹ ਕਰਵਾਉਣਾ।
ਉਹ 10 ਕਿੱਲੇ ਕਿਤੇ ਥੋੜੇ ਹੁੰਦੇ ਆ? ਸਰਕਾਰੀ ਨੌਕਰੀ ਦਾ ਤੈਨੂੰ ਪਤਾ ਹੀ ਆ, 60-65 ਹਜ਼ਾਰ ਰੁਪਇਆ ਮਿਲਦਾ, ਤੇ 10 ਕਿੱਲੇ ਦੇਖ ਲਾ ਤੂੰ, 10 ਕਿੱਲਿਆਂ ਦੀ ਫਸਲ ਹੀ ਲਾ ਲਾ ਕਿੰਨੇ ਪੈਸਿਆਂ ਦੀ ਹੋ ਗਈ। ਓਏ ਆਪਾਂ ਨੂੰ ਹਜੇ ਕੀ ਪਤਾ ਕਿ ਮੁੰਡਾ ਨੌਕਰੀ ਵੀ ਕਰਦਾ ਹੋਵੇ। ਉਹ ਤਾਂ ਹਜੇ ਬਲਵੀਰੋ ਤਾਈ ਨਾਲ ਗੱਲ ਕਰਨੀ ਆ ਖੁੱਲ੍ਹ ਕੇ, ਮੈਂ ਜਾਊਂਗਾ, ਉਦੂੰ ਬਾਅਦ ਰਿਸ਼ਤਾ ਦੇਖਾਂਗੇ।
ਮੈਨੂੰ ਲੱਗਦਾ ਬਲਵੀਰੋ ਤਾਈ ਨੂੰ ਹਟਾਉਣਾ ਪਊਗਾ ਘਰੋਂ।
ਹੱਦ, ਤੂੰ ਕਿਤੇ ਵਿਆਹ ਕਰਾਉਣਾ ਨਹੀਂ? ਬੁੜੀ ਹੋ ਜਾਣਾ ਬਸ ਇੱਥੇ, ਮੁੜ ਕੇ ਭੂਆ ਭੂਆ ਕਿਹਾ ਕਰਨਗੇ ਤੈਨੂੰ।
ਹੁਣ ਕਿਹੜਾ ਕਹਿੰਦੇ ਨਹੀਂ ਹੈਗੇ, ਹੁਣ ਵੀ ਤਾਂ ਲੋਕਾਂ ਦੇ
ਓਏ ਆਏਂ ਨਹੀਂ, ਹੁਣ ਐਡੀ ਵੱਡੀ ਹੋ ਗਈ ਆ ਜੋਤੀ, ਹੁਣ ਮੈਂ ਤੈਨੂੰ ਤੇਰੇ ਮਾਰਦਾ ਵੀ ਨਹੀਂ ਸੋਹਣਾ ਲੱਗਦਾ ਵੀ ਤੈਨੂੰ ਮਾਰ ਕੇ ਸਮਝਾ ਲਾਂ। ਤੈਨੂੰ ਪਤਾ ਤੈਨੂੰ ਇੰਨੇ ਲਾਡਾਂ ਚਾਵਾਂ ਨਾਲ ਪਾਲਿਆ ਯਾਰ ਅਸੀਂ।
ਫਿਰ ਵੀਰੇ ਹਜੇ ਮੈਂ ਨਹੀਂ ਕਰਵਾਉਣਾ ਵਿਆਹ, ਇੱਕ ਗੱਲ ਤਾਂ ਮੰਨ ਲਓ ਮੇਰੀ।
ਮੇਰੀ ਗੱਲ ਸੁਣ ਤੂੰ। ਹਜੇ ਦੇਖ ਰਿਸ਼ਤਾ ਦੇਖਣ ਜਾਵਾਂਗੇ, ਉਦੂੰ ਬਾਅਦ ਦੇਖਾਂ ਪਰਖਾਂਗੇ ਬੰਦੇ ਕਿਹੋ ਜਿਹੇ, ਫਿਰ ਉਹ ਤੈਨੂੰ ਦੇਖਣ ਆਉਣਗੇ, ਫਿਰ ਖੰਮਣੀ ਬੰਨ੍ਹ ਕੇ ਜਾਣਗੇ, ਉਦੂੰ ਬਾਅਦ ਵਿਆਹ ਦੀ ਤਰੀਕ ਕਢਾਵਾਂਗੇ। ਤੂੰ ਓਨਾ ਚਿਰ ਪੜ੍ਹ ਲੈ ਜਿੰਨਾ ਪੜ੍ਹਨਾ।
ਖੰਮਣੀ ਤਾਂ ਵੀਰੇ ਮੇਰੇ ਬੰਨ੍ਹੀ ਹੋਈ ਆ।
ਓਏ ਹਾਂ, ਐਂ ਖੰਮਣੀ ਥੋੜੀ ਬੰਨ੍ਹਣੀ ਹੁੰਦੀ ਆ, ਖੰਮਣੀ ਉਹ ਬੰਨ੍ਹ ਕੇ ਜਾਣਗੇ ਮੁੰਡੇ ਵਾਲੇ।
ਨਾਲੇ ਮੰਮੀ ਤਾਂ ਕਹਿੰਦੀ ਤੈਨੂੰ ਰੂੜੀ ਤੇ ਸੁੱਟਾਂਗੇ, ਐਂ ਜਿਹਾ ਕੁਛ ਕਹੀ ਜਾਂਦੀ ਸੀ।
ਉਹ ਮੰਮੀ ਤਾਂ ਚੌੜ ਕਰਦੀ ਹੁੰਦੀ ਆ, ਤੈਨੂੰ ਪਤਾ ਤਾਂ ਹੈ। ਮੰਮੀ ਦੀਆਂ ਗੱਲਾਂ ਦਾ ਨਾ ਤੂੰ ਗੁੱਸਾ ਕਰਿਆ ਕਰ। ਤੈਨੂੰ ਕਿਹੜਾ ਅਸੀਂ ਵੀ ਕਿਤੋਂ ਚੱਕ ਕੇ ਲਿਆਂਦਾ ਵੀ ਤੈਨੂੰ ਫੇਰ ਰੂੜੀ ਤੇ ਸਿੱਟ ਆਵਾਂਗੇ ਅਸੀਂ।
ਕਹਿੰਦੇ ਕਿਤੇ ਮਰਜ਼ੀ ਭਰ ਲਾ, ਕੂੜੇ ਨੇ ਤਾਂ ਕਹਿੰਦੇ ਰੂੜੀ ਤੇ ਫਿਰ ਡਿੱਗਣਾ।
ਉਹ ਨਹੀਂ ਨਹੀਂ, ਉਹ ਤਾਂ ਮੰਮੀ ਊਂ ਕਹਿੰਦੀ ਸੀ ਵੀ ਜਿੱਥੇ ਧੀਆਂ ਦਾ ਘਰ ਹੁੰਦਾ, ਧੀਆਂ ਨੇ ਤਾਂ ਉੱਥੇ ਹੀ ਜਾਣਾ ਹੁੰਦਾ।
ਫਿਰ ਹਾਂ ਹੀ ਕਹਿ ਦਿੰਦੀ ਨਾ।
ਉਹ ਨਾਲੇ ਤੂੰ ਫਿਕਰ ਕਿਉਂ ਕਰਦੀ ਆ? ਅਸੀਂ ਤੈਨੂੰ ਕਿਤੇ ਮਾੜੇ ਥਾਂ ਤੋਰਾਂਗੇ? ਚੰਗਾ ਘਰ-ਬਾਰ ਦੇਖ ਕੇ ਫੇਰ ਹੀ ਤੈਨੂੰ ਤੋਰਾਂਗੇ। ਸਾਨੂੰ ਫਿਕਰ ਨਹੀਂ ਤੇਰੀ? ਫੇਰ ਤੂੰ ਹੁਣ ਐਂ ਕਰ, ਖੁਸ਼ ਹੋ ਤੇ ਤੇਰਾ ਰਿਸ਼ਤਾ ਮੈਂ ਦੇਖ ਕੇ ਆਊਂਗਾ। ਬਲਵੀਰੋ ਤਾਈ ਆਊਗੀ ਮੰਮੀ ਨਾਲ ਗੱਲ ਕਰਨ, ਤੂੰ ਉਦੂੰ ਬਾਅਦ ਦੇਖਦੇ ਅਸੀਂ ਦਿਨ ਜਾ ਦੇਖ ਕੇ ਨਾ ਮੁੰਡਾ ਦੇਖ ਆਵਾਂਗੇ, ਨਾਲੇ ਘਰ-ਬਾਰ ਦੇਖ ਆਵਾਂਗੇ।
ਚਲੋ।
ਤਾਈ ਤਾਂ ਹੁਣ ਐਂ ਆਖੀ ਜਾਂਦੇ ਵੀ ਤੁਸੀਂ ਹਾਂ ਕਰ ਦਿਓ, ਜਲਦੀ ਹਾਂ ਕਰ ਦਿਓ। ਮੈਂ ਕਿਹਾ ਤਾਈ ਦੇਖ, ਇਹ ਕਾਹਲੀ ਦੇ ਕੰਮ ਨਹੀਂ ਹੁੰਦੇ, ਕਾਹਲੀ ਅੱਗੇ ਟੋਏ ਹੁੰਦੇ ਆ। ਮੈਂ ਕਿਹਾ ਦੇਖ ਪਰਖ ਕੇ ਰਿਸ਼ਤਾ ਹੁੰਦਾ ਹੁੰਦਾ। ਕਹਿੰਦੀ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਭਾਈ ਤੁਸੀਂ ਉਵੇਂ ਕਰ ਲਓ। ਠੀਕ ਆ ਨਾ?
ਠੀਕ ਆ।
ਤੂੰ ਜਮਾਂ ਫਿਕਰ ਨਾ ਕਰ, ਤੂੰ ਕੰਮ ਧੰਦੇ 'ਤੇ ਧਿਆਨ ਦੇ, ਆਪਦੀ ਪੜ੍ਹਾਈ ਕਰ ਜਿੰਨੀ ਤੇਥੋਂ ਹੁੰਦੀ ਆ, ਤੇ ਮੈਂ ਉਹਨਾਂ ਨਾਲ ਆਪੇ ਗੱਲ ਕਰ ਲੂੰ ਵੀ ਭਾਈ ਸਾਡੀ ਕੁੜੀ ਹਜੇ ਪੜੂਗੀ ਜਿੰਨਾ ਚਿਰ ਉਹਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ।
ਚਲੋ ਦੇਖ ਲਿਓ ਵੀਰੇ, ਤੁਹਾਡੀ ਮਰਜ਼ੀ।
ਦੇਖ ਲਿਓ ਨਹੀਂ, ਖੁਸ਼ ਹੋ ਤੇ ਮੰਮੀ ਨੂੰ ਤੂੰ ਹਾਂ ਕਰ ਦੇਗਾ ਵੀ ਕੋਈ ਗੱਲ ਨਹੀਂ ਮੰਮੀ, ਜਿਵੇਂ ਤੁਸੀਂ ਕਰੋਗੇ ਬਸ ਵਧੀਆ।
ਕੀ ਆ ਵੀਰੇ, ਮੈਂ ਤਾਂ ਸੱਚੀ ਮੁੰਡਾ ਹੀ ਹੁੰਦੀ, ਮੈਂ ਤਾਂ ਐਵੇਂ ਕੁੜੀ ਬਣਾਦਾ ਰੱਬ ਨੇ ਮੈਨੂੰ।
ਲੱਗਦੀ ਤਾਂ ਤੂੰ ਮੁੰਡਿਆਂ ਵਰਗੀ ਆ ਸ਼ਕਲ ਤੋਂ।
ਸੱਚੀ।
ਦੇਖ ਲੈ ਕੱਦ ਤੇਰਾ 7 ਫੁੱਟ ਹੈ।
ਨਾ ਵੀਰੇ, 7 ਫੁੱਟ ਨਹੀਂ ਹੈਗਾ, 5-7 ਹੈ।
5-7 ਆ ਤੇ ਕੁੱਡੀ ਹੋਣਾ, ਖਾਇਆ ਪੀਆ ਕਰ, ਜਮੀ ਸੁੱਕੀ ਪਈ ਐ।
ਵੀਰੇ, ਮੈਨੂੰ ਤੈਨੂੰ ਦੇਖ ਕੇ ਲੱਗਦਾ ਵੀ ਆਪਾਂ ਭੈਣ ਭਰਾ ਨਹੀਂ ਹੈਗੇ।
ਉਹ ਫਿਰ ਉਹੀ ਤਾਂ ਗੱਲ ਕਹਿਣਾ, ਲੋਕ ਕਹਿੰਦੇ ਵੀ ਉਹ ਮੋਟਾ ਹੈ ਤੇ ਇਹ ਜਮੀ ਸੁੱਕੀ ਪਈ ਐ ਜਿਵੇਂ ਸੋਕੜਾ ਪਿਆ ਹੁੰਦਾ।
ਮੋਟਾ ਵੀ ਹੈ, ਬੌਣਾ ਵੀ ਹੈ।
ਉਹੀ ਤਾਂ ਗੱਲ ਹੈ, ਤੂੰ ਭਾਵੇਂ ਊਂ ਹੀ ਖੰਭੇ ਵਾਂਗੂ ਤਾਂ ਹੁਣੀ ਵਧੀਆ ਬੋਤੇ ਵਾਂਗੂ। ਇਹ ਕਹਿੰਦਾ ਤੇਰੇ ਦੰਦ ਜੇ ਸੈੱਟ ਕਰਾ ਕੇ ਲਈਏ, ਜੇ ਮੁੰਡੇ ਵਾਲੇ ਦੇਖਣ ਆ ਗਏ ਤਾਂ ਕੀ ਕਹਿਣਗੇ ਵੀ ਕੁੜੀ ਦੇ ਦੰਦ ਬਾਹਲੇ ਵੱਡੇ ਆ।
ਨਾ ਵੀਰੇ, ਜੇ ਮੁੰਡੇ ਵਾਲੇ ਮੈਨੂੰ ਦੇਖਣ ਆਏ ਨਾ, ਦੰਦਾਂ ਤੋਂ ਪਸੰਦ ਕਰਨਗੇ, ਕਿਉਂਕਿ ਮੇਰੇ ਦੰਦ ਬਾਹਲੇ ਸੋਹਣੇ ਨੇ।
ਚੱਲ ਚੰਗਾ, ਬਥੇਰੇ ਸੋਹਣੇ ਆ, ਤੂੰ ਆਪ ਬਥੇਰੀ ਸੋਹਣੀ ਆ, ਤੇ ਜਾ ਕੰਮ ਕਰ ਲੈ ਹੁਣ।
ਹੂੰ। ਐਵੇਂ ਸੋਹਣੀ ਹੈ ਵੀਰੇ।
ਹਾਂ, ਗੱਲਾਂ ਬਾਹਲੀਆਂ ਮਾਰਦੀਆਂ, ਕੰਮ ਘੱਟ। ਆ ਚਾਦਰ ਚੂਦਰ ਵੀ ਝਾੜ ਦਿਆ ਕਰੋ।
ਉਹ ਵੀਰੇ, ਤੁਸੀਂ ਨਾ ਇੱਥੇ ਮੰਮੀ ਬੈਠੀ ਸੀ ਪਹਿਲਾਂ, ਸੁੱਤੀ ਪਈ ਸੀਗੀ, ਮੈਂ ਤਾਂ ਕਰਕੇ ਨਹੀਂ ਝਾੜੀ ਹੈਗੀ।
ਉਹ ਕਈ ਵਾਰ ਕੋਈ ਰਿਸ਼ਤੇਦਾਰ ਆ ਜੇ, ਅਗਲਾ ਕੀ ਆਖੂ ਵੀ ਕਮਰਾ ਤਾਂ ਐਡਾ ਸੋਹਣਾ ਤੇ ਚਾਦਰਾਂ ਇਹ ਝਾੜਦੇ ਵੀ ਨਹੀਂ।
ਤੇ ਇੱਧਰ ਬਹਾਉਣੀ ਕਾਹਤੋਂ, ਉੱਧਰ ਕਮਰਾ ਚੰਗਾ ਭਲਾ ਪਿਆ।
ਉਹ ਚੰਗਾ ਮਾਂ ਮੇਰੀਏ, ਜਾ ਵਗ ਜਾ।
ਠੀਕ ਹੈ।
ਤੂੰ ਮੈਨੂੰ ਕਿੱਥੇ ਗੱਲਾਂ ਚ ਆਉਣ ਦਿੰਨੀ ਐ? ਨਾਲੇ ਚੱਜ ਦੇ ਕੱਪੜਾ ਲੀੜਾ ਪਾ ਕੇ ਰੱਖਿਆ ਕਰ। ਚੰਗੇ ਭਲੇ ਇੰਨੇ ਤੇਰੇ ਕੋਲ ਸੂਟ ਆ, ਬਸ ਨਾ ਆਹ ਜਿਵੇਂ ਕੁੱਤਿਆਂ ਨੇ ਚੱਬੇ ਹੁੰਦੇ ਉਹੋ ਜਿਹੇ ਪਾਈ ਰੱਖੂ ਨਾ, ਉਹਨਾਂ ਨੂੰ ਪ੍ਰੈਸ ਕਰਦੀ ਆ। ਕਈ ਵਾਰ ਕੋਈ ਅਣੀ ਪਟੱਕੇ ਦੇਖਣ ਵਾਲਾ ਆ ਜਾਂਦਾ ਹੁੰਦਾ ਤਾਂ ਕੀ ਆਖੂ ਅਗਲਾ ਵੀ ਆਹ ਕੁੜੀ ਇਹਨਾਂ ਦੀ।
ਹਾਂ ਪੁੱਤ, ਕੀ ਲੈਣਾ?
ਕੁਛ ਨਹੀਂ, ਮੈਂ ਤਾਂ ਰਸੋਈ ਦੇਖਣ ਆਈ ਸੀ।
ਅੱਛਾ, ਦੇਖ ਲੈ ਪੁੱਤ। ਕੁਛ ਚਾਹੀਦਾ ਤਾਂ ਮੈਂ ਬਣਾ ਲੈਂਦੀ ਹਾਂ ਪੁੱਤ ਚਾਹ ਚੂਹ।
ਨਹੀਂ ਨਹੀਂ, ਮੈਨੂੰ ਕਾਸੇ ਦੀ ਲੋੜ ਨਹੀਂ ਹੈਗੀ।
ਫਿਰ ਹੋ ਕਿੱਧਰ ਗਿਆ ਰਵੀ?
ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਊ, ਤੁਹਾਡਾ ਮੁੰਡਾ ਹੈ।
ਪੁੱਤ ਤਾਂ ਮੇਰਾ, ਨੂੰਹ ਵੀ ਤੂੰ ਮੇਰੀ ਹੈ ਪੁੱਤ। ਕੋਈ ਨਹੀਂ, ਮੈਂ ਪੁੱਛਦੀ ਦੇਖਦੀ ਆ, ਚਾਹ ਪਾਣੀ ਕਰਦੀ ਆ, ਹੋਰ ਦੁਬਾਰਾ ਭਾਂਡੇ ਜੇ ਧੋਣ ਲੱਗ ਗਈ ਸੀ। ਜੇ ਕੁਛ ਚਾਹੀਦਾ ਤਾਂ ਦੱਸ ਦੇ ਪੁੱਤ, ਮੈਂ ਕਰ ਦਿੰਦੀ ਆ। ਹੈਂ?
ਨਹੀਂ ਬਸ, ਮੈਨੂੰ ਕੁਛ ਨਹੀਂ ਚਾਹੀਦਾ। ਚਾਹੀਦਾ ਚਾਹੀਦਾ ਹੈ।
ਕੀ ਚਾਹੀਦਾ ਪੁੱਤ?
ਮੁੰਡਾ ਚਾਹੀਦਾ ਸਰਕਾਰੀ ਨੌਕਰੀ ਵਾਲਾ, ਲੱਭ ਦੋਗੇ?
ਨਾ ਪੁੱਤ, ਫਿਰ ਤਾਂ ਮੁੰਡਾ ਇੰਨਾ ਸੋਹਣਾ ਮੁੰਡਾ ਹੈ, ਚੰਗਾ ਪ੍ਰਾਈਵੇਟ ਕੰਮ ਕਰਦਾ, ਹੋਰ ਦੱਸ ਕੀ ਕਰਨਾ ਤੈਂ?
ਤੇ ਉਹੀ ਤਾਂ ਕਹਿੰਦੀ ਹਾਂ, ਸਰਕਾਰੀ ਵਾਲਾ ਲੱਭਣਾ ਸੀ ਨਾ, ਪ੍ਰਾਈਵੇਟ ਵਾਲਾ ਕਿਉਂ ਲੱਭਦਾ?
ਪੁੱਤ, ਉਹ ਤਾਂ ਫਿਰ ਤੇਰੇ ਮਾਂ ਪਿਓ ਨੇ ਲੱਭਣਾ ਸੀਗਾ। ਦੇਖ, ਮੈਂ ਤਾਂ ਭਾਈ ਸਾਰਾ ਕੁਝ ਸੱਚ ਦੱਸਿਆ ਸੀ, ਅਸੀਂ ਤਾਂ ਮਾਂ ਪੁੱਤਾਂ ਨੇ ਕੋਈ ਲੁਕੋ ਨਹੀਂ ਰੱਖਿਆ। ਦੇਖ, ਤੇਰਾ ਘਰ-ਬਾਰ ਸਾਰਾ ਕੁਝ ਦੱਸ।
ਆਹ ਘਰ-ਬਾਰ ਹੈ, ਆਹ ਹੈ। ਮੈਂ ਤਾਂ ਨਾ ਉੱਥੇ ਵਿਆਹ ਕਰਵਾਉਣਾ ਸੀ ਜਿੱਥੇ 70-80 ਹਜ਼ਾਰ ਰੁਪਏ ਤਨਖਾਹ ਆਉਣੀ ਸੀ ਮੁੰਡੇ ਦੀ। ਤੁਹਾਡੇ ਕੀ ਆ ਇੱਥੇ? ਖਰਚਾ ਚੱਕ ਲੂੰਗੀ ਮੇਰਾ? 17-18 ਹਜ਼ਾਰ ਰੁਪਏ ਨਾਲ ਕੀ ਹੋ ਜਾਊਗਾ?
ਹੌਲੀ ਹੌਲੀ ਪੁੱਤ ਪੱਕਾ ਵੀ ਹੋ ਜੂ ਮੇਰਾ ਪੁੱਤ। ਤੈਨੂੰ ਪਤਾ ਪ੍ਰਾਈਵੇਟ, ਪਹਿਲਾਂ ਪ੍ਰਾਈਵੇਟ ਕੰਮ ਕਰਦਾ, ਫਿਰ ਪੱਕਾ ਵੀ ਹੋ ਜੂ ਪੁੱਤ, ਕੋਈ ਨਹੀਂ। ਤੇਰੇ ਸਾਰੇ ਸ਼ੌਂਕ ਪੂਰੇ ਕਰ।
ਹਾਂ, ਫਿਰ ਪੱਕਾ ਹੋ ਗਿਆ ਸਰਕਾਰੀ ਨੌਕਰੀ ਤੇ ਨਾ ਲੱਗਦਾ ਹੈਗਾ ਉਹ। ਜੇ ਪੱਕਾ ਹੋ ਗਿਆ ਵੀ ਸਰਕਾਰੀ ਨੌਕਰੀ ਤੇ ਲੱਗ ਜਾਊਗਾ।
ਕੋਈ ਨਹੀਂ ਪੁੱਤ, ਤੇਰੇ ਸਾਰੇ ਸ਼ੌਂਕ ਪੂਰੇ ਕਰਾਂਗੇ ਅਸੀਂ, ਇਹੋ ਜੀ ਕੋਈ ਗੱਲ ਨਹੀਂ। ਸਾਡੇ ਕੋਲੇ ਕੀ ਹੈ ਪੁੱਤ, ਕੱਲੀ ਦੇਖਣ ਨੂੰ ਤੂੰ ਹੀ ਹੈਗੀ।
ਕਰੀ ਖੜਿਆ ਤੁਸੀਂ ਸ਼ੌਂਕ ਪੂਰੇ ਮੇਰੇ, ਆਪਦੇ ਤਾਂ ਹੋਣੇ ਹੋਏ ਨਹੀਂ ਹੋਣੇਗੇ, ਮੇਰੇ ਸ਼ੌਂਕ ਪੂਰੇ ਕਰ ਦੋਗੇ ਤੁਸੀਂ।
ਕੋਈ ਨਹੀਂ ਪੁੱਤ, ਫਿਰ ਐ ਨਾ ਘਬਰਾ ਨਾ, ਕੋਈ ਨਹੀਂ, ਆਪੇ ਹੌਲੀ ਹੌਲੀ ਮਹਾਰਾਜ ਵਾਧਾ ਕਰੂ ਆਪਣੇ ਘਰੇ, ਤੇਰੇ ਸਾਰਾ ਕੁਝ ਸ਼ੌਂਕ ਪੂਰਾ ਹੋ।
ਤੁਹਾਡੇ ਘਰੇ ਕਰੂਗਾ ਵਾਧਾ ਉਹ ਵੀ ਮਹਾਰਾਜ। ਕਰੀ ਖੜਾ ਆ। ਧੋ ਲਾ ਹੁਣ ਭਾਂਡੇ, ਲੱਗੀ ਕੱਲੀ। ਰਾਹ ਰੋਣ ਨੂੰ ਕੀ ਹੋਇਆ ਨਾਲੇ ਹੁਣ? ਕੋਈ ਫੂ ਫੂ ਜਿਹਾ ਕਰੀ ਜਾਨੀ ਹੈ। ਮੈਂ ਹੀ ਜਾਨੀ ਆ।
ਸੋਚਿਆ ਸੀ ਪੁੱਤ ਵਿਆਹ ਲਿਆ, ਪੁੱਤ ਵਿਆਹ ਲਿਆ ਸੀ, ਮੈਨੂੰ ਕੀ ਪਤਾ ਮੇਰੀ ਨੂੰਹ ਇਹੋ ਜਿਹੀ ਆਊ। ਮੈਂ ਤਾਂ ਪੁੱਤ ਨੂੰ ਵੀ ਨਹੀਂ ਦੱਸ ਸਕਦੀ ਕਿ ਪੁੱਤ ਮੇਰੇ ਨਾਲ ਇਹ ਐਂ ਬੋਲਦੀ ਹੈ, ਮੇਰਾ ਜਵਾਕ ਕੀ ਸੋਚੂਗਾ। ਇੱਥੇ ਬੈਠਾ ਪੁੱਤ ਓਏ?
ਹਾਂ ਬੇਬੇ।
ਲੈ ਚਾਹ ਪੀ ਲੈ।
ਚਾਹ ਹੀ ਉਡੀਕੀ ਜਾਂਦੇ ਸੀ ਬੇਬੇ।
ਅੱਛਾ, ਹੋਰ ਮੈਂ ਹੁਣ ਬਣਾਈ ਸੀ ਚਾਹ।
ਅੱਛਾ, ਜੋਤੀ ਨੂੰ ਕਹਿੰਦੀ ਉਹ ਬਣਾਉਣ ਦੀ, ਤੂੰ ਤਾਂ
ਕੋਈ ਨਾ, ਉਹ ਹੁਣ ਹੋਰ ਦੂਜਾ ਕੰਮ ਕਰਕੇ ਹਟੀ ਸੀ।
ਅੱਛਾ, ਤੂੰ ਤਾਂ ਛੱਡ ਦੇ ਹੁਣ ਬੇਬੇ ਕੰਮ ਦਾ ਖਹਿੜਾ।
ਕੰਮ ਤਾਂ ਮੈਂ ਤਾਂ ਛੱਡਤਾ ਪੁੱਤ।
ਹੋਰ ਤੇਰੀ ਨੂੰਹ ਹੈਗੀ, ਆਪੇ ਕਰਿਆ ਕਰੂਗੀ।
ਹਾਂ ਨਾ, ਵਧੀਆ ਕਰਦੀ ਹੈ ਕੰਮ ਧੰਦਾ ਸਾਰਾ। ਆਪ ਹੀ ਕਰਦੀ ਹੈ, ਮੈਂ ਤਾਂ ਕੀ ਕਰਨਾ ਆ। ਹੁਣ ਮੈਂ ਕਿਹਾ ਚੱਲ ਮੈਂ ਵਧੀਆ ਜਿਹੀ ਚਾਹ ਬਣਾ ਲਾਂ, ਇੱਕ ਕੱਪ ਉਹਨੂੰ ਫੜਾਈ, ਮੈਂ ਕਿਹਾ ਤੈਨੂੰ ਫੜਾ ਦੇ ਘੁੱਟ।
ਅੱਛਾ।
ਮੈਂ ਆਪ ਵਧੀਆ, ਬਾਹਲੀ ਵਧੀਆ ਹੈਗੀ, ਸੁਭਾਅ ਦੀ ਬਹੁਤ ਵਧੀਆ, ਚੰਗੀ ਆ।
ਊਂ ਤਾਂ ਵਧੀਆ ਰਹਿੰਦੀ ਬੇਬੇ ਤੇਰੇ ਨਾਲ? ਨਾ, ਸੁਭਾਅ ਦੀ ਤਾਂ
ਆਪਣੇ ਤਾਂ ਕਰਮ ਖੁੱਲ ਗਏ ਪੁੱਤ। ਹੋਰ।
ਹਾਂ ਬੇਬੇ, ਜੇ ਆਪ ਵਧੀਆ ਰਹਾਂਗੇ ਤਾਂ ਅਗਲੀ ਵਧੀਆ ਰਹੂਗੀ।
ਹਾਂ।
ਹੈਂ, ਮੇਨ ਗੱਲ ਤਾਂ ਇਹੀ ਹੈ ਬੇਬੇ।
ਤੈਨੂੰ ਪਤਾ ਹੀ ਹੈ ਪੁੱਤ ਮੇਰੇ ਸੁਭਾਅ ਦਾ ਤਾਂ।
ਤੇਰਾ ਤਾਂ ਬੇਬੇ ਮੈਨੂੰ ਪਤਾ ਹੈਗਾ, ਤਾਂ ਹੀ ਤਾਂ ਮੈਂ ਵਿਚੋਲਣ ਨੂੰ ਕਿਹਾ ਸੀਗਾ ਵੀ ਮੇਰੀ ਬੇਬੇ ਨਰਮ ਆ, ਨੂੰਹ ਵੀ ਨਰਮ ਲਿਆ ਕੇ ਦੇਈਂ, ਕਿਤੇ ਹੋਰ ਆਇਆ ਹੋਵੇ ਕੱਲ੍ਹ ਨੂੰ ਲੜੀ ਜਾਵੇ ਮੇਰੀ ਬੇਬੇ ਨਾਲ। ਮੈਂ ਤਾਂ ਡਿਊਟੀ ਵਗ ਜਾ ਕਰੂੰ, ਮੈਂ ਕਿਹਾ ਕਿਤੇ ਮੁੜ ਕੇ ਇੱਥੇ ਗੁਆਂਢੀਆਂ ਨੂੰ ਜਲੂਸ ਕੱਢੀ ਜਾਵੇ ਇਹ।
ਚਾਚੀਆਂ ਤਾਈਆਂ ਨਾਲ ਦੇਖ ਤੇਰੇ ਸਾਹਮਣੇ ਕੱਟੇ ਹੀ ਆ ਪੁੱਤ ਮੈਂ, ਹਨਾ?
ਉਹ ਤਾਂ ਹੀ ਤਾਂ ਕਹਿਣਾ ਬੇਬੇ।
ਤੇ ਹਾਂ ਵਧੀਆ, ਤੂੰ ਦੱਸ।
ਹੋਰ? ਤੂੰ ਹੁਣ ਕੰਮ ਕੁੰਮ ਨਾ ਕਰਿਆ ਕਰ ਬਸ ਬਾਹਲਾ।
ਲੈ ਕੰਮ, ਮੈਂ ਕੰਮ ਕਿਉਂ ਕਰੂੰਗੀ?
ਹੋਰ ਮੁੜ ਕੇ ਫੇਰ ਬਿਮਾਰ ਹੋ ਜਾਂਦੀ ਹੈਗੀ, ਫੇਰ ਬੋਤਲਾਂ ਲਵਾਉਣੀਆਂ ਪੈਣਗੀਆਂ।
ਨਾ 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 ਨਾ, ਮੈਂ ਕੰਮ ਕੁਛ ਵੀ ਨਹੀਂ ਕਰਦੀ। ਆ ਹੁਣ ਤੈਨੂੰ ਕੱਪ ਚਾਹ ਦਾ ਲਿਆ ਤਾਂ ਇਹਦੇ ਨਾਲ ਹੀ ਕੰਮ ਹੋ ਗਿਆ ਲੈ।
ਉਹ ਨਹੀਂ, ਇਹ ਤਾਂ ਚੱਲ ਕੋਈ ਨਾ ਬੇਬੇ, ਇੰਨਾ ਕੁ ਤਾਂ ਬੰਦਾ ਕਰਦਾ ਵੀ ਰਹੇ, ਚੱਲ ਵਧੀਆ ਰਹਿੰਦਾ ਗਾ। ਵੀ ਹੋਰ ਆਹ ਦੂਜੇ ਕੱਪੜੇ ਕੁੱਪੜੇ ਧੋਣ ਲੱਗ ਜੇ ਕਿਤੇ, ਪੋਚੇ ਲਾਉਣ ਲੱਗ ਜੇ।
ਮੈਨੂੰ ਆਏਂ ਆ, ਜੇ ਮੈਂ ਅੱਜ ਹੀ ਸਾਰਾ ਕੰਮ ਛੱਡਤਾ ਨਾ, ਮੇਰੇ ਗੋਡੇ ਦੁਖਣ ਲੱਗ ਜਾਣਗੇ। ਬਾਕੀ ਸਿਰੇ ਮੇਰਾ ਕੰਮ ਕੀਤਾ ਹੋਇਆ ਪੁੱਤ, ਉਹ ਤਾਂ ਵਿਚਾਰੀ ਮੈਨੂੰ ਜਵਾਕੜੀ ਜਮੀ ਨਹੀਂ ਕੁਛ ਵੀ ਕਹਿੰਦੀ।
ਨਾ, ਉਹਨੇ ਤਾਂ ਕੀ ਕਹਿਣਾ ਬੇਬੇ, ਵਧੀਆ ਸੁਭਾਅ।
ਮੈਂ ਝਾੜੂ ਝੂੜੂ ਤਾਂ ਮੈਂ ਲਾਇਆ ਨਹੀਂ ਬਾਹਰ ਕਿਤੇ, ਚਾਚੀਆਂ ਤਾਈਆਂ ਦਾ ਪਤਾ ਹੈਗਾ।
ਅੱਛਾ।
ਨੂੰਹ ਨੂੰ ਮੇਰੀ ਨੂੰ ਨਜ਼ਰ ਲਾ ਦੇਣਗੀਆਂ।
ਹਾਂ, ਆਹ ਵੀ ਗੱਲ ਹੈ।
ਆਏਂ ਆ, ਤੂੰ
ਚੱਲ ਕੋਈ ਨਾ, ਨਹੀਂ ਆਏਂ ਨਹੀਂ ਨਜ਼ਰ ਲੱਗਦੀ ਬੇਬੇ।
ਨਹੀਂ।
ਕੋਈ ਨਾ, ਉਹਨੂੰ ਕਹਿ ਦਿਆ ਕਰ, ਬੁਲਾ ਲਿਆ ਕਰ ਸਾਰਿਆਂ ਨੂੰ ਹੱਸ ਕੇ, ਕੁਛ ਨਹੀਂ ਹੁੰਦਾ।
ਨਾ, ਸਾਰਿਆਂ ਨੂੰ ਬੁਲਾਉਂਦੀ ਆ ਤਾਂ।
ਅਗਲਾ ਆਪ ਮਾੜਾ ਕਰ ਜੇ ਕਰ ਜੇ, ਪਰ ਆਪਣੇ ਤੋਂ ਨਾ ਹੋਵੇ ਐਵੇਂ, ਹਨਾ?
ਇਹ ਤਾਂ ਹੈਗਾ।
ਕੁਛ ਨਹੀਂ ਹੁੰਦਾ। ਤੇ ਮੇਰੇ ਨਾਲ ਤਾਂ ਥੋੜਾ ਜਿਹਾ ਹਜੇ ਮੈਨੂੰ ਲੱਗਿਆ ਵੀ ਜਿਵੇਂ ਔਖਾ ਜਿਹਾ ਝਾਕਦੀ ਹੁੰਦੀ ਆ, ਪਰ ਮੈਨੂੰ ਐ ਮੈਂ ਹਜੇ ਨਵਾਂ ਨਵਾਂ ਵਿਆਹ ਹੋਇਆ, ਮੈਂ ਹਜੇ ਜਾਣੂ ਪਛਾਣੂਗੀ ਵੀ ਚੱਲ ਇੰਨਾ ਕੁ ਤਾਂ ਹੁੰਦਾ ਹੀ ਆ ਹਨਾ ਅਗਲੇ ਨੂੰ। ਕੁਛ ਘਰ ਦੀ ਵੀ ਯਾਦ ਆਉਂਦੀ ਹੁੰਦੀ ਆ ਬੇਬੇ।
ਕੁਛ ਹਜੇ ਨਿਆਣੀ ਹੈ, ਕਿਤੇ ਗਈ ਆਈ ਨਹੀਂ ਨਾ ਹੈਗੀ।
ਹਾਂ।
ਤਾਂ ਵੀ ਹੋ ਜਾਂਦਾ ਜਵਾਕ।
ਹਾਂ, ਨਿਆਣੀ ਮੱਤ ਆ ਹਜੇ।
ਤੇ ਬਾਕੀ ਤੂੰ ਇਹੋ ਜਿਹੀ ਦਿਮਾਗ ਤੇ ਨਾ ਗੱਲ ਲਾਇਆ ਕਰ।
ਨਾ ਨਾ ਬੇਬੇ, ਮੈਂ ਤਾਂ
ਵੀ ਮੇਰੇ ਮੰਨੀ ਕਿਉਂ ਕਣੱਖਾ ਝਾਕਦੀ, ਜਮਾ ਵੀ ਨਹੀਂ। ਉਹ ਤਾਂ ਸਮਾਂ ਜੇ ਤੂੰ 2 ਮਿੰਟ ਲੇਟ ਹੋ ਜਾ, ਮੈਨੂੰ ਕਹਿ ਦੂਗੀ, ਮੰਮੀ ਜੀ ਰਵੀ ਆਇਆ ਨਹੀਂ। ਉਹ ਮੈਨੂੰ ਐ ਪੁੱਛਦੀ ਆ, ਪੁੱਤ ਤੇਰੇ ਦਿਮਾਗ 'ਚ ਹੀ ਹੋਰ ਚੱਲੀ ਜਾਂਦਾ ਮੈਨੂੰ ਤਾਂ ਲੱਗਦਾ।
ਉਹ ਤੈਨੂੰ ਪਤਾ ਬੇਬੇ, ਮੇਰਾ ਦਿਮਾਗ ਹੀ ਥੋੜਾ ਜਿਹਾ ਹੋਰ ਆ, ਮੈਂ ਨਾ ਸੋਚਣ ਵੱਧ ਲੱਗ ਜਾਂਦਾ, ਬਾਹਲੀ ਛੇਤੀ ਗੱਲ ਉਹ ਦਿਲ ਤੇ ਲਾ ਜਾਂਦਾ ਬੇਬੇ ਮੈਂ।
ਨਹੀਂ, ਦਿਲ ਤੇ ਲਾਉਣ ਵਾਲੀ ਤਾਂ ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਤਾਂ ਇਹ ਕਹਿੰਦੀ ਹਾਂ, ਪਰਮਾਤਮਾ ਜਿਹੋ ਜਿਹਾ ਮੇਰੀ ਨੂੰਹ ਆਈ ਹੈ ਨਾ, ਮੇਰੀ ਸੁਣੀ ਆ, ਸਭ ਦੀ ਸੁਣੇ।
ਸਹੀ ਗੱਲ ਹੈ ਬੇਬੇ।
ਹਾਂ, ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਗੁਰੂ ਘਰ ਜਾ ਕੇ ਪੁੱਤ। ਤੇ
ਬਾਕੀ ਇਹਦੇ ਮੰਮੀ, ਉਹ ਜਿਹੜਾ ਇਹਦਾ ਭਰਾ ਗਾ, ਉਹ ਬਹੁਤ ਵਧੀਆ ਗਾ। ਤਿੰਨ ਵਜੇ ਤਿੰਨ ਤਿੰਨ ਚਾਰ ਚਾਰ ਵਾਰੀ ਫੋਨ ਲਾਉਂਦਾ ਮੈਨੂੰ, ਬਾਈ ਕੀ ਕਰੀ ਜਾਂਦਾ, ਜੋਤੀ ਕੀ ਕਰਦੀ ਆ, ਵਾਰੀ ਵਾਰੀ ਫੋਨ ਲਾਉਂਦਾ ਮੈਨੂੰ ਅਨਮੋਲ।
ਫਿਰ ਪੁੱਤ ਉਹਨਾਂ ਨੇ ਧੀ ਦਿੱਤੀ ਹੈ।
ਹਾਂ।
ਫੇਰ ਪੁੱਤ ਬਣਾਇਆ ਹਾਂ, ਇੱਜ਼ਤ ਨਾ, ਇੱਜ਼ਤਦਾਰ ਬੰਦੇ ਆ ਪੁੱਤ ਉਹ।
ਤਾਂ ਹੀ ਇੱਜ਼ਤ ਕਰਦੇ ਆ ਬੇਬੇ ਮੇਰੀ। ਹਾਂ।
ਤੇ ਉਹ ਮੁੰਡਾ ਵੀ ਬਹੁਤ ਸਿਆਣਾ ਅਨਮੋਲ।
ਹਾਂ, ਸਿਆਣਾ ਬੇਬੇ।
ਹਾਂ, ਮੈਂ ਦੇਖਿਆ ਦੋ ਤਿੰਨ ਵਾਰੀ ਦਿਖਾਇਆ।
ਹਾਂ।
ਮਾਸੀ ਜੀ ਮਾਸੀ ਜੀ ਕਰਦੇ ਦਾ ਮੂੰਹ ਸੁੱਕਦਾ ਹੈ।
ਸਹੀ ਗੱਲ ਹੈ ਬੇਬੇ।
ਹਾਂ।
ਚੱਲ ਹਾਲ ਦੀ ਘੜੀ ਤਾਂ ਵਧੀਆ ਨੇ, ਬਾਕੀ ਕੱਲ ਦਾ ਕਿਸੇ ਨੂੰ ਕੀ ਪਤਾ।
ਹਾਂ, ਕੱਲ ਤਾਂ ਫਿਰ ਕਿਹਨੇ ਦੇਖਿਆ ਪੁੱਤ।
ਹਾਂ।
ਤੂੰ ਹਾਂ ਪੀ ਲਈ ਚਾਹ?
ਹਾਂ, ਪੀ ਲਈ ਬੇਬੇ।
ਤੇ ਮੈਂ ਇਹ ਕਹਿੰਦੀ ਸੀ ਤੇ ਮੈਂ ਕਿਹਾ ਨਹਾ ਨੂਹ ਕੇ ਤੇ ਆਪਦਾ ਡਿਊਟੀ ਤੇ ਜਾ ਪੁੱਤ ਹੁਣ।
ਹਾਂ ਹਾਂ, ਜਾਨਾ ਬਸ ਬੇਬੇ।
ਹੋਰ ਉੱਠ ਖੜਿਆ ਤੂੰ ਹੁਣ।
ਹਾਂ ਹਾਂ।
ਹੋਰ ਜਾ ਪੁੱਤ।
ਬਾਹਲੀ ਭੋਲੀ ਹੈ ਬੇਬੇ ਇਹ ਵਿਚਾਰੀ। ਚੱਲ ਵਧੀਆ, ਐਂ ਜ਼ਿੰਦਗੀ ਲੰਘ ਜੂ ਹੱਸ ਖੇਡ ਕੇ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਬਸ ਠੀਕ ਹੀ ਆ, ਤੈਨੂੰ ਪਤਾ ਤਾਂ ਹੈਗਾ ਵੀ ਮੈਂ ਕਿਵੇਂ ਰਹਿੰਦੀ ਆ।
ਹੋਇਆ ਤਾਂ ਕੁਛ ਨਹੀਂ ਹੈਗਾ, ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ ਗਾ। ਆ ਦੇਖੀ, ਮੈਨੂੰ ਕਿਹੋ ਜਿਹਾ ਘਰ ਲੱਭ ਕੇ ਦੇਤਾ। ਨਾ ਇਹਦੀ ਮਾਂ ਚੱਜ ਦੀ ਆ, ਨਾ ਹੀ ਇਹ ਆਪ ਚੱਜ ਦਾ ਹੈ। ਬਸ ਉਹੀ ਨਾ ਇਹਨਾਂ ਨੂੰ ਬੋਲਣ ਦੀ ਅਕਲ ਆ ਵੀ ਕਿਵੇਂ ਬੋਲਦੇ ਹੁੰਦੇ ਨੇ। ਤਾਂ ਹੀ ਤੁਹਾਨੂੰ ਕਿਹਾ ਸੀ ਵੀ ਸਰਕਾਰੀ ਨੌਕਰੀ ਵਾਲਾ ਲੱਭ ਕੇ ਦੇ ਦਿਓ ਮੈਨੂੰ। ਤੁਸੀਂ ਕਿਹੜਾ ਕਿਸੇ ਦੀ ਗੱਲ ਸਮਝਦੇ ਹੋ? ਜੇ ਮੈਨੂੰ ਕਿਸੇ ਸਰਕਾਰੀ ਨੌਕਰੀ ਬਾਰੇ ਪਤਾ ਹੁੰਦਾ ਹੈਂ, ਹਾਂ, ਜੇ ਮੈਨੂੰ ਕਿਸੇ ਸਰਕਾਰੀ ਨੌਕਰੀ ਬਾਰੇ ਪਤਾ ਹੁੰਦਾ ਸੁਭਾਅ ਨੇਚਰ ਦਾ, ਫੇਰ ਹੀ ਮੈਂ ਤੁਹਾਨੂੰ ਕਿਹਾ ਸੀ ਵੀ ਸਰਕਾਰੀ ਨੌਕਰੀ ਵਾਲਾ ਲੱਭ ਦਿਓ। ਹਾਂ, ਪ੍ਰਾਈਵੇਟ ਦੇ ਮੱਥੇ ਵੜਤਾ ਮੈਨੂੰ ਤਾਂ। ਜਦੋਂ ਮੈਂ ਪਈ ਹੁੰਦੀ ਹਾਂ ਸਵੇਰੇ, ਉਹ ਗੁੱਤ ਤੋਂ ਫੜ ਲੈਣਗੇ, ਹਾਂ ਆਹ ਕੰਮ ਕਰਦੇ, ਧੱਕੇ ਨਾਲ ਕਰਾਉਂਦੇ ਨੇ। ਕਿਉਂ, ਮੈਂ ਕੀ ਨੌਕਰ ਹਾਂ ਵੀ ਆਹੀ ਵਿਆਹ ਐਂ ਥੋੜ੍ਹੀ ਨਾ ਹੁੰਦਾ। ਮੰਮੀ, ਤੂੰ ਤਾਂ ਐਂ ਕਹਿਣ ਲੱਗ ਜਾਂਦੀ ਕਿ ਘਰ ਵਸਾ ਲਾ। ਘਰ ਕਿਵੇਂ ਵਸਾ ਲਾ? ਮੈਂ ਇਕੱਲੀ ਕਿਵੇਂ ਵਸਾ ਲੂੰਗੀ ਘਰ? ਇਹਨਾਂ ਨੂੰ ਕਿਹੜਾ ਪਤਾ ਨਹੀਂ ਲੱਗਦਾ ਹੈਗਾ ਵੀ ਬੇਗਾਨੀ ਧੀ ਨੂੰ ਕਿਵੇਂ ਰੱਖੀਦਾ ਹੁੰਦਾ। ਹੂੰ ਐਨਾ ਪੜ੍ਹੀ ਨਹੀਂ, ਐਨਾ ਪੜ੍ਹੀ ਮੈਂ ਕਾਹਦੇ ਵਾਸਤੇ ਸੀਗੀ? ਇਹਨਾਂ ਦਾ ਕੰਮ ਗੋਲਾ ਧੰਦਾ ਕਰਨ ਵਾਸਤੇ ਪੜ੍ਹੀ ਸੀ ਹੈ ਮੈਂ। ਉੱਤੋਂ ਦੀ ਕਹਿਣਗੇ ਸਾਡੇ ਨੀਰਾ ਪਾਇਆ, ਸਾਡਾ ਗੋਹਾ ਚੁੱਕਿਆ। ਕਿਉਂ, ਮੈਂ ਕੀ ਨੌਕਰ ਰੱਖੀ ਆ? ਮੈਂ ਤਾਂ ਕਦੇ ਆਪਦੇ ਘਰੇ ਨਹੀਂ ਸੀ ਗੋਹਾ ਕੂੜਾ ਚੱਕ ਕੇ ਦੇਖਿਆ, ਇਹਨਾਂ ਦੇ ਤਾਂ ਮੈਂ ਕਿੱਥੋਂ ਚੱਕ ਲੂੰਗੀ? ਨਾ ਕੋਈ ਕੱਪੜਾ ਲੀੜਾ ਚੱਜ ਦਾ, ਨਾ ਵਾਸਤਾ, ਜਿਹੜੇ ਤੁਸੀਂ ਲਿਆ ਕੇ ਦਿੱਤੇ ਸੀ ਉਹੀ ਪਾਈ ਫਿਰਦੀ ਆ। ਇਹ ਕੀ ਮੇਰੇ ਸ਼ੌਂਕ ਪੂਰੇ ਕਰ ਦੇਣਗੇ? ਹੈਂ? ਕੋਈ ਨਹੀਂ ਮੰਮੀ, ਕੋਈ ਨਾ, ਤੁਸੀਂ ਆ ਜਾਓ ਇੱਕ ਦਿਨ, ਮਿਲ ਜਾਓ ਨਾਲੇ ਮੈਨੂੰ, ਮੇਰਾ ਵੀ ਜੀਅ ਜਿਹਾ ਨਹੀਂ ਲੱਗਦਾ ਹੈਗਾ। ਆਪ ਤਾਂ ਇਹ ਕਿੱਥੇ ਛੱਡ ਕੇ ਜਾਣਗੇ, ਕਹਿਣਗੇ ਸਾਡੇ ਗੱਡੀ 'ਚ ਤੇਲ ਨਹੀਂ ਹੈਗਾ। ਨਾ ਇਹੋ ਜਿਹੇ ਖੜੂਸ ਲੱਭ ਕੇ ਦਿੱਤੇ, ਨਾ ਇਹਨਾਂ ਨੂੰ ਬੋਲਣ ਦੀ ਅਕਲ ਆ ਨਾ ਵਾਸਤਾ, ਕਿੱਥੇ ਦੱਦ ਲੱਗ ਗਏ ਮੇਰੇ ਇਹ। ਚੱਲ ਠੀਕ ਆ ਮੰਮੀ, ਕੋਈ ਨਹੀਂ। ਹਾਂ, ਹੋਰ ਤਾਂ ਠੀਕ ਆ, ਚੰਗਾ।
ਜੋਤੀ, ਜਿਹੜੀਆਂ ਗੱਲਾਂ ਤੂੰ ਆ ਕਰੀ ਜਾਂਦੀ ਹੈ ਨਾ, ਇਹ ਵਿਆਹ ਤੋਂ ਪਹਿਲਾਂ ਕਰਨੀਆਂ ਸੀਗੀਆਂ। ਆ ਹੁਣ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ ਹੁਣ।
ਫਾਇਦਾ ਹੋਵੇ ਨਾ ਹੋਵੇ, ਮੈਂ ਤਾਂ ਤੇਰੇ ਨਾਲ ਰਹਿਣਾ ਨਹੀਂ ਹੈਗਾ।
ਫਿਰ ਤੂੰ ਗੱਲ ਤਾਂ ਦੱਸ ਯਾਰ, ਇਹ ਕੋਈ ਗੱਲ ਹੋਈ ਵੀ ਸਰਕਾਰੀ ਨੌਕਰੀ ਵਾਲੇ ਨਾਲ ਵਿਆਹ ਕਰਾਉਣਾ ਸੀ? ਫਿਰ ਤੂੰ ਘਰਦੇ ਨੂੰ ਆਪਦੇ ਨੂੰ ਕਹਿ ਦਿੰਦੀ, ਤੇਰੇ ਲਈ ਸਰਕਾਰੀ ਨੌਕਰੀ ਵਾਲਾ ਲੱਭ ਦਿੰਦੇ।
ਬਸ ਮੈਂ ਤੈਨੂੰ ਕਹਤਾ ਮੈਨੂੰ ਬੁਲਾਣਾ।
ਬੁਲਾਉਣ ਵਾਲੀ ਕਿਹੜੀ ਗੱਲ ਆ ਯਾਰ ਇਹਦੇ 'ਚ? ਤੂੰ ਮਾੜਾ ਜਿਹਾ ਬੇਬੇ ਨਾਲ ਢੰਗ ਸਿਰ ਨਾਲ ਰਹਿ ਲਿਆ ਕਰ। ਚੱਲ ਮੇਰੇ ਨਾਲ ਜਿਵੇਂ ਚੱਲੀ ਜਾਂਦਾ ਚੱਲੀ ਜਾਣ ਦੇ।
ਬਸ ਠੀਕ ਆ ਫਿਰ, ਜਿਵੇਂ ਚੱਲੀ ਜਾਂਦਾ ਚੱਲੀ ਜਾਣ ਦੇ।
ਹਜੇ ਮਹੀਨਾ ਵਿਆਹ ਨੂੰ ਨਹੀਂ ਹੋਇਆ, ਤੂੰ ਤਾਂ ਪਹਿਲੇ ਹੀ ਰੰਗ ਦਿਖਾਉਣ ਲੱਗ ਗਈ ਯਾਰ।
ਮੈਂ ਤਾਂ ਐਂ ਦਿਖਾਉਂਗੀ।
ਤੂੰ ਨਾ ਮੇਰੇ ਨਾਲ ਉੱਚੀ ਉੱਚੀ ਆਵਾਜ਼ 'ਚ ਗੱਲ ਨਾ ਕਰ, ਫਿਰ ਨਾ ਕਹੀਂ ਪਹਿਲਾਂ ਦੱਸਿਆ ਨਹੀਂਗਾ।
ਕੀ ਕਰ ਦੇਗਾ ਫਿਰ ਤੂੰ ਹੈ?
ਕੀ ਕਰ ਦੇਂਗਾ ਨਾਲੇ ਹੋਰ?
ਨਹੀਂ, ਕੀ ਕਰ ਦੇਗਾ ਦੱਸੀ?
ਤੂੰ ਨਾ ਬਕਵਾਸ ਨਾ ਕਰ ਜੋਤੀ, ਮੈਂ ਤੈਨੂੰ ਕਹੀ ਜਾਂਦਾ ਬੰਦਿਆਂ ਵਾਂਗੂ ਰਹਿ ਲੈ ਜੇ ਰਹਿਣਾ।
ਮੈਂ ਤੈਨੂੰ ਕਹਤਾ ਮੈਂ ਤੇਰੇ ਨਾਲ ਜਦੋਂ ਖੁਸ਼ ਹੀ ਨਹੀਂ ਹੈਗੀ।
ਤੈਨੂੰ ਮੈਂ ਕੀ ਕਹੀ ਜਾਂਦਾ ਹੈਂ? ਸੁਣਦੀ ਨੀ ਤੈਨੂੰ ਹੈਂ? ਹਾਂ, ਤੈਨੂੰ ਮੈਂ ਕਹੀ ਜਾਂਦਾ ਕਿ ਜਦੋਂ ਫਿਰ ਆਪਦੇ ਘਰਦਿਆਂ ਨੂੰ ਕਹਿ ਦਿੰਦੀ ਨਾ ਵੀ ਤੇਰਾ ਕਿਤੇ ਸਰਕਾਰੀ ਨੌਕਰੀ ਵਾਲੇ ਨਾਲ ਕਰ ਦੇਣਾ, ਮੇਰੇ ਪੱਲੇ ਕਿਉਂ ਪਈ ਸੀ? ਭੈਣ ਦੇ ਖਸਮਾਂ ਦੀ ਕਿੱਥੋਂ ਰੋਡੀ ਲਾਤੀ।
ਕੋਈ ਨਾ, ਕਿੰਨਾ ਕੁ ਟਾਈਮ ਮਾਰ ਲੂਗਾ? ਮੰਮੀ ਨੂੰ ਫੋਨ ਕਰਦੀ ਆ, ਨਹੀਂ ਮੈਂ ਵੀਰੇ ਨੂੰ ਫੋਨ ਕਰਦੀ ਆ ਆਪਦੇ ਨੂੰ। ਹੈਲੋ।
ਹਾਂ ਭੈਣੇ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਠੀਕ ਆ ਬਸ।
ਕੀ ਹੋ ਗਿਆ? ਬਾਤ ਜੀ ਕਾਹਤੋਂ ਆਈ ਜਾਂਦੀ ਹੈ ਤੇਰੀ?
ਵੀਰੇ, ਰਵੀ ਨੇ ਮੈਨੂੰ ਕੁੱਟਿਆ।
ਰਵੀ ਨੇ ਕੁੱਟਿਆ?
ਹਾਂ ਵੀਰੇ।
ਉਹਦੀ ਇੰਨੀ ਮਜਾਲ ਤੇਰੇ ਹੱਥ ਲਾਵੇ?
ਵੀਰੇ, ਉਹਨੇ ਮੈਨੂੰ ਕੁੱਟਿਆ, ਉਹ ਵੀ ਬਿਨਾਂ ਗੱਲ ਤੋਂ ਹੀ।
ਗੱਲ ਕੀ ਹੋਈ ਹੈ? ਪਹਿਲਾਂ ਮੈਨੂੰ ਗੱਲ ਦੱਸ।
ਵੀਰੇ, ਕੁਛ ਨਹੀਂ, ਮੈਂ ਤਾਂ ਨਾ ਸੁੱਤੀ ਪਈ ਸੀਗੀ ਤੇ ਸੁੱਤੀ ਪਈ ਦੇ ਕਹਿੰਦਾ ਉੱਠ ਕੇ ਕੰਮ ਕਰ ਲੈ, ਤੇਰਾ ਪਿਓ ਕਰੂ ਕਿ ਤੇਰਾ ਭਰਾ ਕਰੂਗਾ, ਕਿ ਐਵੇਂ ਬੋਲਣ ਲੱਗ ਗਿਆ ਮੈਨੂੰ।
ਐਡੀ ਗੱਲ ਕਹੀ ਉਹਨੇ?
ਹਾਂ ਵੀਰੇ।
ਕੋਈ ਨਾ ਜੋਤੀ, ਤੂੰ ਫਿਕਰ ਨਾ ਕਰ ਤੇ ਚੁੱਪ ਕਰ ਜਾ ਮੇਰੀ ਇਹ ਭੈਣੇ, ਤੂੰ ਰੋਣਾ, ਮੈਂ ਹੁਣੀ ਆਉਣਾ, ਇਹਦੀਆਂ ਮੈਂ ਤੋੜਦਾ ਸਾਲੇ ਦੀਆਂ ਆ ਕੇ ਲੱਤਾਂ।
ਠੀਕ ਆ ਵੀਰੇ।
ਤੂੰ ਫੋਨ ਰੱਖ, ਮੈਂ ਹੁਣੀ ਆਉਣਾ ਮਾਂ ਨੂੰ ਲੈ ਕੇ।
ਠੀਕ ਆ। ਚੱਲ ਕੋਈ ਨਾ, ਕੀ ਕਰ ਦੂਗਾ ਇਹ ਮੇਰਾ? ਇਹਦੇ ਉੱਤੇ ਦਾਜ ਦਹੇਜ ਦਾ ਪਰਚਾ ਪਾ ਕੇ ਇਹਨੂੰ ਤਾਂ ਅੰਦਰ ਬਹਾ ਦੂੰਗੀ, ਇਹ ਕੀ ਕਰ ਦੂਗਾ ਮੇਰਾ? ਕੋਈ ਨਾ, ਹੁੰਦਿਆਂ ਮੇਰਾ ਭਰਾ ਤੇ ਮੇਰੀ ਮੰਮੀ ਆਪੇ ਸੈੱਟ ਕਰ ਦੇਣਗੇ ਇਹਨਾਂ ਨੂੰ ਤਾਂ।
ਜੋਤੀ, ਹੁਣ ਦੱਸ ਕੀ ਗੱਲ ਹੋਈ ਹੈ?
ਵੀਰੇ, ਗੱਲ ਕੁਛ ਨਹੀਂ ਹੋਈ ਹੈਗੀ ਗੀ, ਬਸ ਨਾ ਤਾਂ ਕਿਤੇ ਖੜਨ ਦਿੰਦੇ ਆ, ਨਾ ਕਿਤੇ ਬੈਠਣ ਦਿੰਦੇ ਆ, ਉਹੀ ਬਸ ਬਿਨਾਂ ਗੱਲ ਤੋਂ ਕੁੱਟਣ ਲੱਗ ਜਾਂਦੇ ਨੇ ਮੈਨੂੰ।
ਉਹ ਰਵੀ, ਉਦੋਂ ਤਾਂ ਤੁਹਾਡੀਆਂ ਗੱਲਾਂ ਹੋਰ ਸੀ, ਉਹ ਤਾਂ ਮਿੰਨਤਾਂ ਕਰਕੇ ਤੁਸੀਂ ਰਿਸ਼ਤਾ ਲਿਆ ਸੀ, ਤੇ ਹੁਣ ਮੇਰੀ ਭੈਣ ਨੂੰ ਤੁਸੀਂ ਕੁੱਟਦੇ ਹੋ, ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ?
ਉਹ ਗੱਲ ਸੁਣ ਲੈ ਮੇਰੀ ਅਨਮੋਲ, ਇਹ ਨਾ ਬਿਨਾਂ ਗੱਲ ਤੋਂ ਬੇਬੇ ਦੇ ਮੂਹਰੇ ਬੋਲੀ ਜਾਂਦੀ ਰਹਿੰਦੀ ਆ। ਜੇ ਸਿੱਧੀ ਗੱਲ ਵੀ ਕਹਿੰਦੀ ਆ ਨਾ, ਪੁੱਠਾ ਮਤਲਬ ਕੱਢਦੀ ਆ ਇਹ।
ਉਹ ਦੇਖ ਲਾ, ਸਾਡੀ ਮਾਂ ਨੇ ਸਾਨੂੰ ਇਹੋ ਜਿਹੇ ਸੰਸਕਾਰ ਨਹੀਂ ਦਿੱਤੇ ਵੀ ਕਿਸੇ ਦੇ ਮੂਹਰੇ ਬੋਲੂ, ਨਾਲੇ ਮੇਰੀ ਭੈਣ ਤਾਂ ਹੀ ਨਹੀਂ ਬੋਲ ਸਕਦੀ ਕਿਸੇ ਦੇ ਮੂਹਰੇ।
ਹਾਂ, ਇਹ ਤਾਂ ਜਮੀ ਨਹੀਂ ਬੋਲਦੀ। ਇਹ ਮੈਨੂੰ ਸਰਕਾਰੀ ਨੌਕਰੀ ਵਾਲਾ ਕਰਾਉਣਾ ਸੀ ਕਹਿੰਦੀ ਮੈਂ ਰਿਸ਼ਤਾ, ਤੇ ਕਹਿੰਦੀ ਤੇਰੀ ਨੌਕਰੀ ਪ੍ਰਾਈਵੇਟ ਆ, ਕਹਿੰਦੀ ਮੈਂ ਤਾਂ ਰਹਿਣਾ ਨਹੀਂ ਤੇਰੇ, ਫਿਰ ਲੈ ਜਾਓ ਬਈ ਆਪਦੀ ਨੂੰ, ਮੈਂ ਵੀ ਨਹੀਂ ਰੱਖਣੀ।
ਐਂ ਕਿਵੇਂ ਲੈ ਜਾਓ? ਅਸੀਂ ਤਾਂ ਡੰਡੇ ਦੇ ਜ਼ੋਰ ਤੇ ਵਸਾਵਾਂਗੇ ਇੱਥੋਂ।
ਅਨਮੋਲ, ਖੜ ਜਾ, ਮੈਂ ਕਰਦੀ ਹਾਂ ਗੱਲ। ਭੈਣ ਜੀ, ਉਹਦੇ ਤੁਸੀਂ ਕੀ ਕਿਹਾ ਸੀ? ਤੁਸੀਂ ਕਹਿੰਦੇ ਸਾਨੂੰ ਤਾਂ ਕੱਲੀ ਕੁੜੀ ਚਾਹੀਦੀ ਆ, ਸਾਨੂੰ ਕੁਝ ਚਾਹੀਦਾ ਨਹੀਂ। ਹੁਣ ਤੁਸੀਂ ਦਾਜ ਮੰਗਦੇ ਹੋ ਕੁੜੀ ਤੋਂ।
ਨਾ ਭੈਣ ਜੀ, ਇਹ ਤਾਂ ਗੱਲ ਹੀ ਨਹੀਂ ਕਰੀ।
ਦਾਜ ਮੰਗਣ ਵਾਲੀ ਤਾਂ ਗੱਲ ਹੀ ਨਹੀਂ ਬੇਬੇ
ਅਸੀਂ ਤਾਂ
ਉਹ ਨਾ ਨਾ, ਬਸ ਮਾਸੀ,
ਕੋਈ।
ਰਾਤ ਨਾ ਪੁੱਤ,
ਸਾਨੂੰ ਸਾਰਾ ਹੀ ਪਤਾ ਹੈ, ਤੁਸੀਂ ਕੁੜੀ ਤੋਂ ਪੈਸੇ ਮੰਗਦੇ ਹੋ, ਸ਼ਰਮ ਤਾਂ ਨਹੀਂ ਆਉਂਦੀ
ਹਾਂ,
ਨਾ ਪੁੱਤ, ਇਹ ਗੱਲ ਤਾਂ ਤੇਰੀ ਭੈਣ ਦੀ ਗਲਤ ਹੈ, ਅਸੀਂ ਕੁਛ ਨਹੀਂ ਮੰਗਿਆ, ਨਾ ਅਸੀਂ ਇਹਨੂੰ ਮਾੜਾ ਚੰਗਾ ਕਿਹਾ।
ਤੁਹਾਨੂੰ? ਉਹ ਨਾ ਨਾ ਮਾਸੀ, ਮੰਗਿਆ ਕਾਹਨੂੰ ਨਹੀਂ, ਤੁਸੀਂ ਤਾਂ ਸਾਰਾ ਕੁਝ ਮੰਗਦੇ ਹੋ, ਐਵੇਂ ਤਾਂ ਨਹੀਂ ਫੋਨ ਕਰਕੇ ਸਾਨੂੰ ਦੱਸਦੀ ਉਹ।
ਅੰਦਰੇ ਅੰਦਰ ਕੁੱਟੀ ਜਾਂਦੇ ਆ ਕੁੜੀ ਨੂੰ, ਕੁੜੀ ਤਾਂ ਸਾਡੀ ਇੱਥੇ ਹੀ ਵਸੂਗੀ।
ਲੈ।
ਜੇ ਤੁਹਾਡੇ ਤੇ ਪਰਚਾ ਪਵਾਤਾ ਨਾ, ਸਾਰਾ ਟੱਬਰ ਤੁਹਾਡਾ ਥਾਣਿਆਂ 'ਚ ਘੜੀਸਿਆ ਜਾਊ।
ਨਾ ਭੈਣ ਜੀ, ਆਹ ਤਾਂ ਸਾਡੇ ਤੇ ਦੂਸਣ ਲਾਉਂਦੇ ਹੋ ਪੁੱਤ, ਤੁਸੀਂ ਦੂਸਣ ਲਾਉਂਦੇ ਹੋ
ਮੰਮੀ,
ਉਹ ਅਸੀਂ
ਪੁੱਤ
ਤੁਸੀਂ ਹਟ ਜਾਓ।
ਪਾਗਲ ਆ ਯਾਰ ਕੁੱਟਣ ਨੂੰ ਉਹਨੂੰ ਯਾਰ।
ਸਾਡੇ ਤੇ। ਮੇਰਾ ਪੁੱਤ ਇਹੋ ਜਿਹਾ ਨਹੀਂ ਹੈਗਾ।
ਉਹ ਰਵੀ, ਤੂੰ ਤਾਂ ਚੁੱਪ ਹੀ ਰਹਿ, ਤੇਰੀ ਤਾਂ ਮੈਂ ਕੋਈ ਗੱਲ ਸੁਣਨੀ ਹੋਈ ਨਹੀਂ।
ਨਹੀਂ ਪੁੱਤ,
ਲੈ, ਗੱਲ ਕਿਉਂ ਨਹੀਂ ਸੁਣਨੀ?
ਜਿਹੜਾ ਤੀਵੀਂ ਤੇ ਹੱਥ ਚੱਕੇ ਨਾ, ਉਹ ਮਰਦ ਨਹੀਂ ਹੁੰਦਾ।
ਉਹ ਤੀਵੀਂ ਤੇ ਹੱਥ ਹੀ, ਉਹ ਤੀਵੀਂ ਮੂਹਰੇ ਬੋਲਦੀ ਆ ਫਿਰ।
ਕਿੱਦੇ ਮੂਹਰੇ ਬੋਲ ਪਈ?
ਕੱਲ ਨੂੰ ਉਹ ਤੇਰਾ ਵਿਆਹ ਹੋ ਗਿਆ ਨਾ, ਤੈਨੂੰ ਫੇਰ ਪਤਾ ਲੱਗੂ।
ਓਏ ਬਸ ਕਰ ਰਵੀ, ਹੱਥ ਚੱਕਣਾ ਸਾਨੂੰ ਕਿਸੇ ਨੇ ਸਿਖਾਇਆ ਨਹੀਂ।
ਪੁੱਤ ਮੇਰੇ ਪੁੱਤ ਨੇ ਹੱਥ ਨਹੀਂ ਚੱਕਿਆ। ਉਹ
ਉਹ ਮਾਸੀ ਬਸ ਕਰ, ਤੂੰ ਤਾਂ ਰਹਿ ਨਹੀਂ ਦੇ, ਹੱਥ ਕਿਉਂ ਨਹੀਂ ਚੱਕਿਆ? ਮਾਰ ਮਾਰ ਤਾਂ ਉਹਦੀਆਂ ਗੱਲ੍ਹਾਂ ਲਾਲ ਕਰ ਰੱਖੀਆਂ ਤੁਸੀਂ।
ਨਾ ਭੈਣ ਜੀ, ਨਾ ਤਾਂ ਤੂੰ ਹੁਣ ਉਹਦੀ ਮੇਰ ਲੈਣੀ ਆਪਦੇ ਪੁੱਤ ਦੀ। ਆ ਮੇਰੀ ਧੀ ਦਾ ਕੀ ਹਾਲ ਕਰ ਰੱਖਿਆ, ਮੂੰਹ ਸੁੱਜਿਆ ਪਿਆ ਸਾਰਾ।
ਦੇਖ ਭੈਣ ਜੀ, ਮੇਰ ਵਾਲੀ ਗੱਲ ਨਹੀਂ, ਮੇਰੀ ਤਾਂ ਧੀ ਵੀ ਨੂੰਹ ਵੀ ਉਹੋ ਜਿਹੀ ਤੇ ਪੁੱਤ ਵੀ ਉਹੋ ਜਿਹਾ, ਠੀਕ ਹੈ?
ਹੁਣ ਦੇਖ ਲੈ ਮਾਂ, ਦੇਖ ਲੈ ਕਿਵੇਂ ਮਿੰਨਤਾਂ ਕਰਦੀ ਆ ਹੁਣ।
ਆਹ ਕੰਮ ਨਹੀਂ ਹੈਗਾ ਜਿਹੜਾ ਤੁਸੀਂ ਕਹਿੰਦੇ ਹੋ।
ਹਾਂ ਦੇਖ ਲੈ ਨਾ, ਜੇ ਤੈਨੂੰ ਇੰਨਾ ਹੁੰਦਾ ਤਾਂ ਤੂੰ
ਉਦੋਂ ਮਾਰਨ ਲੱਗਿਆ ਨਹੀਂ ਤੁਹਾਨੂੰ ਪਤਾ ਲੱਗਿਆ?
ਉਹ ਮਾਰਨ ਨੂੰ ਕੀ ਮਾਰਿਆ ਯਾਰ ਅਨਮੋਲ ਉਹਦੇ?
ਮਾਰਿਆ ਤਾਂ ਹੈ, ਚਾਹੇ ਇੱਕ ਥਾਪੜਾ ਮਾਰਿਆ ਚਾਹੇ ਦੋ ਮਾਰਿਆ।
ਥਾਪੜੇ ਦਾ ਫਿਰ ਹੁਣ ਯਾਰ ਖਾਊਗੀ ਜਦੋਂ ਕੰਮ ਹੀ ਥਾਪੜੇ ਵਾਲੇ ਕਰਦੀ ਆ।
ਫਿਰ ਐਂ ਕਿਵੇਂ ਤੁਸੀਂ ਹੱਥ ਲਾਉਂਗੇ?
ਆਏ ਅਸੀਂ ਕਿੰਨਾ ਕੁੱਟਣ ਦੇ ਦਿਆਂਗੇ?
ਜੇ ਤੁਹਾਨੂੰ ਥਾਣਿਆਂ 'ਚ ਘੜੀਸ ਲਿਆ ਨਾ, ਸਾਰੀ ਉਮਰ ਖਹਿੜਾ ਨਹੀਂ ਛੱਡਣਾ ਤੁਹਾਡਾ।
ਨਾ ਪੁੱਤ, ਇਹ ਕੰਮ ਤਾਂ ਨਾ ਦੇਖ
ਲੈ ਯਾਰ।
ਹਾਂ, ਆ ਦੇਖ ਲੈ ਕਿਵੇਂ ਹੁਣ ਹੱਥ ਬੰਨੀ ਜਾਂਦੀ ਆ
ਕਰਿਆ ਤੇ ਨਾ ਅਸੀਂ ਕਰੀਏ।
ਹਾਂ ਦੀਂਦੀ ਆ ਮੈਨੂੰ।
ਮੂਹਰੇ।
ਬੇਬੇ, ਕਿਉਂ ਹੱਥ ਬੰਨੀ ਇੰਨੀ ਐਵੇਂ ਜਦੋਂ ਆਪਣੀ ਕੋਈ ਗਲਤੀ ਨਹੀਂ ਗੀ?
ਦੇਖ ਲੈ ਮਾਸੀ, ਜੇ ਤੂੰ ਕਹਿੰਦੀ ਆ ਨਾ
ਨਾ ਹੋਰ ਗਲਤੀ ਸਾਡੀ ਆ।
ਬੇਬੇ,
ਵੀ ਇੱਥੋਂ ਲੈ ਕੇ ਜਾਓ, ਮੈਂ ਆਪਦੀ ਭੈਣ ਡੰਡੇ ਦੇ ਜ਼ੋਰ ਤੇ ਵਸਾਉਂਗਾ।
ਨਾ ਪੁੱਤ, ਲੈ ਕੇ ਵਾਸਤੇ ਨਹੀਂ ਮੈਂ ਲਿਆਂਦੀ ਨੂੰ।
ਉਹ ਵਸਾ ਦੀ। ਮੇਰੀ ਗੱਲ ਸੁਣ ਲੈ ਇੱਕ ਪਹਿਲਾਂ। ਇਹਨੂੰ ਪਹਿਲਾਂ ਐ ਪੁੱਛ ਲਾ ਇਹ ਕੀ ਕੀ ਬੋਲਦੀ ਆ ਰੋਜ਼।
ਉਹ ਮੈਨੂੰ ਸਾਰਾ ਹੀ ਪਤਾ ਰਵੀ ਕੀ ਕੀ ਬੋਲਦੀ ਆ, ਤੁਸੀਂ ਜਾਣ ਕੇ ਹੁਣ।
ਉਹ ਯਾਰ ਜੇ ਇਹ ਪਹਿਲਾਂ ਹੀ ਕਹਿੰਦੀ ਸੀ ਸਰਕਾਰੀ ਨੌਕਰੀ ਵਾਲੇ ਨਾਲ ਕਰਾਉਣ ਨੂੰ, ਇਹਦਾ ਸਰਕਾਰੀ ਨੌਕਰੀ ਵਾਲੇ ਨਾਲ ਕਰ ਦਿੰਦੇ, ਮੇਰੇ ਨਾਲ ਕਿਉਂ ਕਰਿਆ ਫਿਰ ਰਿਸ਼ਤਾ ਦਾ?
ਬਿਨ ਮੁੜ ਕਾਹਨੂੰ ਬਹਾਨੇ ਲੈਂਦੇ ਆ, ਹੁਣ ਦਾਜ ਮੰਗਦੇ ਆ, ਤੈਨੂੰ ਕੀ ਪਤਾ?
ਲੈ, ਦਾਜ
ਉਹ ਤਾਂ ਪਤਾ ਹੀ ਆ ਹੁਣ।
ਮੈਂ ਤਾਂ
ਹਾਂ
ਸਾਡੇ ਕੋਲ ਕੀ ਤੋੜਾ ਕਾਹੇ ਦਾ?
ਰੋਜ਼ ਨਾ।
10 ਕਿੱਲੇ ਆਉਂਦੇ ਆ ਮੈਨੂੰ।
ਸਾਡੇ ਤਾਂ ਭੈਣ ਜੀ ਰੱਬ ਦਾ ਦਿੱਤਾ ਸਾਰਾ ਕੁਛ ਹੈ, ਤੁਸੀਂ ਐ ਨਾ ਸਾਡੇ ਤੇ।
ਹੁਣ ਗੱਲੀ ਗੱਲੀ ਐ ਕਹਿੰਦੇ ਆ ਵੀ ਜੇ ਸਾਨੂੰ ਬੋਲਟ ਲਿਆ ਦੇ ਜਾਂ ਕੋਈ ਹੋਰ ਸਮਾਨ ਲਿਆਵੇ।
ਹੋਰ ਨੈਣਾ ਨੂੰ ਕਿਤੇ ਥਾਰ ਕਢਾ ਕੇ ਦੇਤੀ ਆ
ਲੈ, ਉਹ ਬੁਲਟ ਵੀ ਖੜਾ, ਗੱਡੀ ਵੀ
ਹਾਂ ਖੜਾ
ਤੁਸੀਂ।
ਖੜੀ ਆ, ਸਾਰਾ ਕੁਝ ਖੜਾਗਾ।
ਹੈਗਾ।
ਐਦੂ ਬਾਅਦ ਦੇਖ ਲੈ ਰਵੀ, ਪੰਚਾਇਤ ਇਕੱਠੀ ਹੋਊਗੀ, ਫਿਰ ਆਪਦਾ ਹਿਸਾਬ ਲਾ ਲਿਓ ਵੀ ਪਿੰਡ 'ਚ ਜਲੂਸ ਨਿਕਲਦਾ ਕਿਵੇਂ ਆ ਤੁਹਾਡਾ।
ਫਿਰ ਮੇਰੇ ਕੋਲ
ਮੈਂ ਤਾਂ ਤੁਹਾਨੂੰ ਕਹੀ ਜਾਂਦਾ ਬਾਈ, ਆਪਦੀ ਕੁੜੀ ਨੂੰ ਲੈ ਜਾਓ, ਮੈਂ ਤਾਂ ਰੱਖਣੀ ਨਹੀਂ।
ਅਸੀਂ ਤਾਂ ਲੈ ਕੇ ਨਹੀਂ ਜਾਂਦੇ, ਇੱਥੇ ਹੀ ਰਹੂਗੀ, ਚਾਹੇ ਰੰਡੀ ਕਰਕੇ ਵਸਾਉਣੀ ਪੈ ਜੇ।
ਨਾ ਪੁੱਤ, ਇਹ ਕੰਮ ਨਾ ਕਰੋ, ਮੇਰੇ ਕੱਲਾ ਕੱਲਾ ਪੁੱਤ ਹੈ, ਤੁਸੀਂ ਇਹ ਗਲਤੀ ਨਾ ਕਰਿਓ।
ਅਨਮੋਲ ਚੱਲ ਪੁੱਤ, ਡਾਂਗ ਦੇ ਜ਼ੋਰ ਤੇ ਵਿਛਾਵਾਂਗੇ ਆਪਾਂ।
ਚਾਹੇ ਮਾਸੀ ਇਕੱਲਾ, ਫਿਰ ਆਪਦੇ ਮੁੰਡੇ ਨੂੰ ਸਮਝਾ ਕੇ ਰੱਖ।
ਹਾਂ, ਸਮਝਾਉਂਦੇ ਮੇਰਾ ਪੁੱਤ ਬੋਲਦੇ ਨੀ, ਅਸੀਂ ਤਾਂ ਮਾਂ ਪੁੱਤ ਕੁਛ ਨਹੀਂ ਕਹਿੰਦੇ।
ਕਾਹਨੂੰ ਬੋਲਦਾ, ਇਹਦੇ ਮੂੰਹ 'ਚ ਤਾਂ ਜ਼ਬਾਨ ਹੀ ਹੈ ਨਹੀਂ। ਸਾਡੀ ਕੁੜੀ ਦੀ ਜ਼ਬਾਨ ਲੱਗੀ ਆ ਫਿਰ ਜਿਹੜੀ ਲੱਗੀ ਆ।
ਹਾਂ ਦੇਖ ਤਾਂ ਸਹੀ ਲੈ।
ਦੇਖ ਭੈਣ ਜੀ, ਮੈਂ ਤਾਂ ਇਹੀ ਕਹਿੰਦੀ ਆ ਵੀ ਤੁਸੀਂ ਟਕਿਆ ਕੇ ਜਾਂਦੇ ਹੋ ਤੇ ਧੀਆਂ ਵਾਲੇ ਨਾ ਧੀ ਨੂੰ ਸਮਝਾ ਕੇ।
ਦੇਖ ਮਾਸੀ, ਅਸੀਂ ਤਾਂ ਟਕਿਆ ਗਏ, ਸਾਨੂੰ ਮਿਹਨਤ ਕਰਨ ਦੀ ਆਦਤ ਨਹੀਂ, ਅਸੀਂ ਤਾਂ ਡੰਡੇ ਦੇ ਜ਼ੋਰ ਤੇ ਵਸਾਵਾਂਗੇ।
ਜੇ ਸਾਡੇ
ਰਵੀ, ਏਦੂ ਬਾਅਦ ਹਿਸਾਬ ਲਾ ਲਈ ਜੇ ਮੇਰੀ ਭੈਣ ਦੇ ਹੱਥ ਲਾਇਆ ਤੂੰ।
ਫਿਰ ਉਹਨੂੰ ਵੀ ਕਹਿ ਜਾ ਵੀ ਮਾੜਾ ਜਿਹਾ ਬੰਦਿਆਂ ਵਾਂਗੂ ਰਹੇ।
ਓਏ ਉਹ ਬੋਲਦੀ ਨਹੀਂ, ਉਹ ਬੰਦਿਆਂ ਵਾਂਗੂ ਹੀ ਰਹਿੰਦੀ ਆ।
ਹਾਂ, ਉਹ ਬੋਲਦੀ ਨਹੀਂ, ਬਸ ਸਾਡੇ ਦਿਮਾਗ ਤੇ ਲੋਡ ਆ, ਅਸੀਂ ਉਹੀ ਕਮਲੇ ਹੋਏ ਵੇ ਆ।
ਜੋਤੀ, ਤੇਰੀ ਵੀ ਨਹੀਂ ਕੋਈ ਕੰਪਲੇਨ ਆਉਣੀ ਚਾਹੀਦੀ। ਜੇ ਏਦੂ ਮੁੜ ਕੇ ਤੈਨੂੰ ਕੁੱਟਿਆ ਤਾਂ ਫੋਨ ਲਾ ਦੀਂ, ਇਹਦੀਆਂ ਤਾਂ ਸਾਲੇ ਦੀਆਂ ਆ ਕੇ ਲੱਤਾਂ ਵੱਢ ਦੂੰ ਜੜੋਂ।
ਜੋਤੀ ਪੁੱਤ, ਤੇਰੇ ਕੋਲੋਂ ਕੋਈ ਸ਼ਿਕਾਇਤ ਨਾ ਆਵੇ। ਕਹਿੰਦੇ ਹੁੰਦੇ ਨੇ ਜਿਵੇਂ ਆਕੇ ਤੱਕਲੇ ਚ ਬਾਹਰ ਰਹਿ ਜਾਣਗੇ, ਤੇਰੀ ਸੱਸ ਚ ਬਾਹਰ ਨਹੀਂ ਰਹਿਣਾ ਕੋਈ।
ਮੰਮੀ, ਤੁਹਾਡੇ ਸਾਹਮਣੇ ਮੈਂ ਕਿੰਨਾ ਕੁ ਬੋਲੀ ਆ।
ਤੇਰਾ ਤਾਂ ਪਤਾ ਹੀ ਹੈ ਤੇ ਜੇ ਤੈਨੂੰ ਕੋਈ ਕੁਛ ਕਹਿਣ ਲੱਗੇ ਤਾਂ ਸਾਨੂੰ ਫੋਨ ਲਾ ਦੀਂ, ਤੇਰੇ ਵੀਰੇ ਨੂੰ ਮੈਂ ਉਹਦੀ ਭੇਜੂੰਗੀ।
ਚੱਲ ਬੀਬੀ, ਆਪਾਂ ਚੱਲੀਏ। ਜੋਤੀ, ਤੂੰ ਮੈਨੂੰ ਫੋਨ ਕਰਦੀਂ ਜੇ ਏਦੂ ਬਾਅਦ ਇਹ ਬੋਲੇ ਕੁਛ ਤਾਂ ਫਿਰ
ਹਾਂ ਚੱਲ ਪੁੱਤ।
ਠੀਕ ਹੈ ਵੀਰੇ।
ਮੈਂ ਜਾਣਾ ਜਾਂ ਮੇਰਾ ਕੰਮ ਜਾਣੇ। ਚੱਲ ਬੀਬੀ, ਆਪਾਂ ਚੱਲੀਏ।
ਮੇਰੀ ਗੱਲ ਸੁਣ, ਜੇ ਕੋਈ ਗੱਲ ਸੀ ਤੁਹਾਡੀ ਆਪ 'ਚ ਤੂੰ ਮੈਨੂੰ ਕਹਿੰਦੀ, ਮੈਂ ਤੈਨੂੰ ਕੀ ਕਿਹਾ ਪੁੱਤ?
ਮੰਮੀ, ਤੁਹਾਨੂੰ ਕਿਹੜਾ ਪਤਾ ਨਹੀਂ ਲੱਗਦਾ ਹੈਗਾ ਵੀ ਘਰੇ ਕੀ ਕੀ ਕੁਛ ਹੋਈ ਜਾਂਦਾ।
ਕੁਛ ਨਹੀਂ ਹੋਇਆ ਪੁੱਤ, ਤੂੰ ਆਪ ਵੀ ਆਪੇ ਵਧਾਈ ਜਾਂਦੀ ਵਾਧੂ ਦੇ।
ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ ਜੋਤੀ, ਜਿਹੜੀਆਂ ਤੂੰ ਉਹਨਾਂ ਨੂੰ ਵਧਾ ਚੜਾ ਕੇ ਦੱਸਦੀ ਹੈਗੀ।
ਹੁਣ ਤਾਂ ਤੁਸੀਂ
ਜੇ ਤੂੰ ਨਹੀਂ ਰਹਿਣਾ ਤਾਂ ਤੂੰ ਸਿੱਧਾ ਕਹਿ ਦਿੰਦੀ ਉਹਨਾਂ ਨੂੰ।
ਚਲ, ਮੈਂ ਸਮਝਾ ਦੂੰ।
ਫਿਰ ਨਾ ਤਾਂ ਤੂੰ ਇੱਥੋਂ ਜਾਨੀ ਆ, ਤੂੰ ਉਹਨਾਂ ਨੂੰ ਸਿੱਧਾ ਕਹਿ ਵੀ ਮੈਨੂੰ ਨਹੀਂ ਮੁੰਡਾ ਪਸੰਦ, ਸਾਨੂੰ ਕਿਉਂ ਬੁਰੇ ਪਾਉਣੀ ਆ?
ਮੈਂ ਕਿਉਂ ਜਾਵਾਂ? ਕਿਉਂ ਜਾਵਾਂ ਮੈਂ? ਰਹੂੰਗੀ ਤਾਂ ਮੈਂ ਇੱਥੇ ਹੀ।
ਫਿਰ ਰਹਿ ਤੂੰ ਬੰਦੇ ਵਾਂਗੂ ਰਹਿਣਾ।
ਬੰਦਿਆਂ ਵਾਂਗੂ ਤਾਂ ਮੈਂ ਰਹਿਣਾ ਹੀ ਨਹੀਂ।
ਫਿਰ ਡੇਲੀ ਤੂੰ ਇਹ ਤਾਨੇ ਜਿਹੇ ਕੀ ਦੇਣ ਲੱਗ ਜਾਂਦੀ ਹੈਗੀ ਵੀ ਨੌਕਰੀ ਤੇ ਨਹੀਂ ਲੱਗਿਆ, ਐ ਨਹੀਂ ਲੱਗਿਆ।
ਫਿਰ ਸਹੀ ਗੱਲ ਆ ਜਿਹੜੀ।
ਦੇਖ ਪੁੱਤ, ਤੇਰੇ ਮੂਹਰੇ ਮੈਂ ਹੱਥ, ਤੂੰ ਚੁੱਪ ਕਰ ਜਾ ਰਵੀ।
ਤੂੰ ਭੁੱਖੀ ਮਰਦੀ ਆ। ਤੇਰੇ ਨਾਲੋਂ ਪਹਿਲਾਂ ਨਾ ਮੈਂ ਬਹੁਤ ਅਸੀਂ ਚੰਗੇ ਸੀਗੇ, ਅੱਜ ਜਿੱਦਾਂ ਤੂੰ ਆਈ ਆ ਘਰ ਮੂਧਾ ਮਾਰਤਾ।
ਨਾ ਕੀ ਤੂੰ ਮੇਰੇ ਵੀਰੇ ਸਾਹਮਣੇ ਕਹਿੰਦਾ ਸਰਕਾਰੀ ਨੌਕਰੀ ਵਾਲਾ, ਸਰਕਾਰੀ ਨੌਕਰੀ ਵਾਲਾ? ਜੇ ਨਹੀਂ ਹੁੰਦਾ ਫਿਰ ਲੱਭ ਲੈਂਦਾ ਸਰਕਾਰੀ ਨੌਕਰੀ।
ਆ ਗੱਲਾਂ ਨਾ ਤੂੰ ਪਹਿਲਾਂ ਕਰਨੀਆਂ ਸੀ ਆਪਦੇ ਘਰਦਿਆਂ ਨਾਲ ਵੀ ਤੈਨੂੰ ਸਰਕਾਰੀ ਨੌਕਰੀ ਵਾਲੇ ਨਾਲ ਵਿਆਹ ਦਿੰਦੇ। ਹੁਣ ਤਾਂ ਮੇਰੇ ਨਾਲ ਤੈਨੂੰ ਐਂ ਰਹਿਣਾ ਪਊਗਾ।
ਫੇਰ ਕੋਈ ਨਾ।
ਰਹਿਣਾ ਰਹਿ ਨਹੀਂ ਆਪਦੇ ਮਾਪਿਆਂ ਨੂੰ ਕਹਿਣ ਦੀ।
ਮੈਂ ਤਾਂ ਕਿਤੇ ਨਹੀਂ ਜਾਂਦੀ, ਮੈਂ ਤਾਂ ਇੱਥੇ ਹੀ ਰਹੂੰਗੀ।
ਉਹ ਫਿਰ ਤੇਰਾ ਸਾਡੇ ਨਾਲ ਕੋਈ ਬਹਿਰ ਆ ਯਾਰ? ਹੁਣ ਆਏ ਤਾਂ ਸੀ ਉਹਨਾਂ ਨਾਲ ਵਗ ਜਾਂਦੀ ਤੂੰ।
ਹਾਂ, ਵੈਰ ਹੀ ਹੈ। ਮੈਂ ਕਿਉਂ ਜਾਵਾਂ? ਆਏ ਨਹੀਂ ਜਾਂਦੀ ਹੈਗੀ ਮੈਂ।
ਹੋਰ ਕਿਵੇਂ ਜਾਏਂਗੀ ਫਿਰ ਤੂੰ?
ਹੁਣ ਤਾਂ ਸਮਝ ਲੈ ਵੀ ਵੈਰ ਹੀ ਆ ਤੇਰੇ ਨਾਲ।
ਬੇਬੇ, ਇਹਨੂੰ ਸਮਝਾ ਦੇ, ਸਮਝਦੀ ਆ ਤਾਂ।
ਕੋਈ ਨੀ, ਮੈਂ ਸਮਝਾ ਦੂੰ।
ਇਹ ਕੀ ਸਮਝਾ ਦੂਗੀ ਮੈਨੂੰ?
ਉਹ ਤੂੰ ਨਾ ਬੰਦਿਆਂ ਵਾਂਗੂ ਰਹਿ ਲਾ, ਮੈਂ ਕਹਿਣਾ ਕਾਦੀ ਖਾਤਰ, ਕਾਦੀ ਖਾਤਰ।
ਕੀ ਕਾਦੀ ਖਾਤਰ? ਫੇਰ ਕੀ ਕਰ ਦੇਗਾ ਤੂੰ?
ਤੂੰ ਮੈਥੋਂ ਕਿਤੇ ਹੋਣਾ।
ਮਾਰ।
ਇਹ ਤਾਂ ਇਹੀ ਕੁਛ ਭਾਲਦੀ ਆ। ਪੁੱਤ, ਮੈਂ ਤੈਨੂੰ ਕੀ ਕਹਿਣੀ ਹੁੰਦੀ ਆ?
ਕੀ ਕਹਿੰਦੀ ਹੁੰਨੀ ਆ?
ਵੀ ਤੂੰ ਨਾ ਬੋਲਿਆ ਕਰ ਪੁੱਤ, ਜੇ ਕੋਈ ਗੱਲ ਆ ਤਾਂ ਤੂੰ ਮੈਨੂੰ ਦੱਸ ਦੇ, ਤੁਸੀਂ ਕਿਉਂ ਬਹਿਸ ਕਰਦੇ ਹੋ?
ਗੱਲ ਹੈਗੀ ਆ, ਤੇਰੇ ਸਾਹਮਣੇ ਹੀ ਹੋਈ ਆ ਵੀ ਸਰਕਾਰੀ ਨੌਕਰੀ, ਉਹਨੂੰ ਕਹਦੇ ਵੀ ਸਰਕਾਰੀ ਨੌਕਰੀ ਲੱਭ ਲਊਗਾ।
ਤੂੰ ਮੇਰੀ ਗੱਲ ਸੁਣ ਪੁੱਤ, ਜਿੱਦੇ ਅਸੀਂ ਦੇਖਣ ਗਏ ਸੀ ਤੂੰ ਉਹਦੇ ਪੁੱਛਦੀ ਹੈਂ, ਅੱਜ ਤੂੰ ਆ ਕੇ ਹੁਣ ਜਲੂਸ ਕੱਢਦੇ ਨਾਲੇ ਮੇਰੇ ਸਰੀਕੇ 'ਚ। ਮੈਂ ਤਾਂ ਕਦੇ ਉਹੀ ਨਹੀਂ ਬੋਲਦੀ ਸੀ, ਮੇਰੇ ਸਰੀਕੇ ਕਬੀਲੇ ਨੂੰ ਪੁੱਛਣਾ।
ਹਾਂ, ਮੈਨੂੰ ਪਤਾ ਹੀ ਆ ਤੁਸੀਂ ਕਿੰਨਾ ਕੁ ਨਹੀਂ ਬੋਲੇ ਸੀਗੇ, ਤਾਂ ਹੀ ਹੁਣ ਬੋਲੀ ਜਾਂਦੇ ਹੋ ਨਾ।
ਕੋਈ ਨਾ ਪੁੱਤ, ਮੈਂ ਸਮਝਾਉਂਗੀ, ਕੋਈ ਨੀ ਧੀਏ, ਕੋਈ ਨੀ, ਮੈਂ ਸਮਝਾ ਦੂੰ।
ਸਮਝਾ ਦੂ ਜੇ ਸਮਝਦਾ ਤਾਂ।
ਠੰਡੀ ਹੋ।
ਕੋਈ ਨਾ, ਠੰਡੀ ਆ ਮੈਂ। ਜਾ ਜਾ ਕੇ ਕੰਮ ਕਰ ਲੋ, ਵਗ ਜਾਓ। ਉਹ ਸਿਰ ਖਾਣ ਆ ਜਾਣਗੇ ਇੱਥੇ।